ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਪੰਜਾਬ ਦੇ ਸਿਹਤ ਖੇਤਰ ਦੀ, ਕਿਉਂਕਿ ਇੰਨੀ ਦਿਨੀ ਇੱਕ ਨਵਾਂ ਰੌਲਾ ਪੰਜਾਬ ਦੇ ਹੈਲਥ ਡਿਪਾਰਟਮੈਂਟ ਦੇ ਵਿੱਚ ਪਿਆ ਹੋਇਆ ਹੈ, ਉਹ ਹੈ ਆਯੁਸ਼ਮਾਨ ਸੇਵਾ ਦਾ ਰੌਲਾ, ਜਿਹੜੀ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਦਰਅਸਲ Ayushman Card ਬਣਾਏ ਜਾਂਦੇ ਸੀ, ਜਿਸ ਦੇ ਤਹਿਤ ਪੰਜ ਲੱਖ ਦੀ ਰਾਸ਼ੀ ਬਿਨਾਂ ਲਏ ਜਿਹੜਾ ਮਰੀਜ਼ਾਂ ਦਾ ਇਲਾਜ ਹੈ ਉਹ ਕੀਤਾ ਜਾਂਦਾ ਸੀ, ਪਰ ਪ੍ਰਾਈਵੇਟ ਹਸਪਤਾਲ ਹੁਣ ਇਹ ਗੱਲ ਕਹਿੰਦੇ ਨੇ ਕਿ ਸਰਕਾਰ ਦੇ ਵੱਲੋਂ ਛੇ ਸੌ ਕਰੋੜ ਰੁਪਏ ਦੀ ਰਾਸ਼ੀ ਦਾ ਭੁਗਤਾਨ ਨਹੀਂ ਕੀਤਾ ਗਿਆ, ਇਸ ਲਈ ਹੁਣ ਅੱਗੇ ਇਹ ਸਕੀਮ ਲਾਗੂ ਕਰਨ ਦੇ ਤਹਿਤ ਉਹ ਅਸਮਰੱਥ ਨੇ। ਇਸ ਸਕੀਮ ਦੇ ਤਹਿਤ ਕਿਸੇ ਵੀ ਮਰੀਜ਼ ਦਾ ਇਲਾਜ ਕਰਨਾ ਹੁਣ ਪ੍ਰਾਈਵੇਟ ਹਸਪਤਾਲਾਂ ਦੇ ਵੱਸ ਦਾ ਨਹੀਂ ਹੈ, ਅਜਿਹਾ ਕਹਿਣਾ ਪ੍ਰਾਈਵੇਟ ਹਸਪੀਟਲ ਐਸੋਸੀਏਸ਼ਨ ਦਾ ਹੈ। ਸੋ ਇਹ ਸਕੀਮ ਕਿੰਨੀ ਪੁਰਾਣੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪਚਾਸੀ ਲੱਖ ਦੇ ਨੇੜੇ ਤੇੜੇ ਪਰਿਵਾਰ ਨੇ ਜੋ ਇਸ ਸਕੀਮ ਦਾ ਲਾਭ ਲੈ ਰਹੇ ਸੀ। ਸੋ ਵੱਡੀ ਗੱਲ ਹੈ ਇਸ ਸਕੀਮ ਦਾ ਬੰਦ ਹੋਣਾ। ਸਕੀਮ ਕਿੰਨੀ ਪੁਰਾਣੀ ਹੈ, ਕਿਵੇਂ ਇਸ ਦੀ ਸ਼ੁਰੂਆਤ ਹੋਈ ਸੀ ਤੇ ਇਸ ਦੇ ਬੰਦ ਹੋਣ ਦੇ ਕੀ ਕੀ ਨੁਕਸਾਨ ਹੋਣਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਾਬਕਾ ਸਿਵਲ ਸਰਜਨ ਡਾਕਟਰ ਦਲੇਰ ਸਿੰਘ ਮੁਲਤਾਨੀ ਸਰ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਆਯੁਸ਼ਮਾਨ ਸੇਵਾ ਸਭ ਤੋਂ ਪਹਿਲਾਂ ਤੇ ਹੈ ਕਿ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕਦੋਂ ਹੋਈ ਸੀ?
ਇਹਦੇ 'ਚ ਕਮਲਜੀਤ ਜੀ, ਦੇਖਣ ਵਾਲੀ ਗੱਲ ਹੈ ਕਿ ਪਹਿਲਾਂ ਤਾਂ ਮੈਂ ਗੱਲ ਕਹਾਂਗਾ ਕਿ ਇਹ ਗਵਰਨਮੈਂਟ ਦੀ ਬਹੁਤ ਹੀ ਵਧੀਆ ਤੇ ਫਲੈਗਸ਼ਿਪ ਲੋਕ ਹਿੱਤ ਸਕੀਮ ਸੀ।
ਹੂੰ
ਇਹ ਸਕੀਮ ਜਿਹੜੀ ਹੈਗੀ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਸਟਾਰਟ ਕੀਤੀ ਸੀ।
ਹੂੰ
ਸੈਂਟਰ ਗਵਰਨਮੈਂਟ ਦੀ ਜਦੋਂ ਵੀ ਕੋਈ ਸਕੀਮ ਆਉਂਦੀ ਹੈ, ਉਹ ਹਮੇਸ਼ਾ ਹੀ ਸੱਠ ਚਾਲੀ 'ਚ ਹੁੰਦੀ ਹੈ। ਸੱਠ ਪਰਸੈਂਟ ਹਿੱਸਾ ਉਹਨਾਂ ਦਾ ਹੁੰਦਾ, ਚਾਲੀ ਪਰਸੈਂਟ ਜਿਹੜਾ ਹੈਗਾ ਉਹ ਸਟੇਟ ਗਵਰਨਮੈਂਟਸ ਦਾ ਹੁੰਦਾ।
ਸਟੇਟ ਗਵਰਨਮੈਂਟ ਹੂੰ
ਲੇਕਿਨ ਇਹਨਾਂ ਨੇ ਪਹਿਲਾਂ ਤਾਂ ਦੋ ਹਜ਼ਾਰ ਅਠਾਰਾਂ 'ਚ ਤਾਂ ਐਕਸੈਪਟ ਹੀ ਨਹੀਂ ਕੀਤੀ ਪੰਜਾਬ ਗਵਰਨਮੈਂਟ ਨੇ। ਸ਼ੋਰ ਮਚਾਉਂਦੇ ਰਹੇ ਨੇ ਜੀ ਅਸੀਂ ਆਪਣਾ ਕਰਾਂਗੇ, ਆਪਣਾ ਕਰਾਂਗੇ, ਜਿਵੇਂ ਆ ਹੁਣ ਵਾਲੀ ਸਰਕਾਰ ਕਰਦੀ ਹੈ, ਬੜਕਾਂ ਮਾਰਦੀ ਹੈ ਵੀ ਸਾਡੇ ਕੋਲ ਬਹੁਤ ਪੈਸੇ ਹੈ ਜੀ, ਅਸੀਂ ਨਹੀਂ ਕਿਸੇ ਨੂੰ ਮੰਨਦੇ ਜੀ। ਇਹਨਾਂ ਨੇ ਵੀ ਕੀਤਾ ਸੀਗਾ।
ਹੂੰ
ਇਹਨਾਂ ਨੇ ਫਿਰ ਇਹ ਸਕੀਮ ਜਿਹੜੀ ਹੈਗੀ ਆ, ਇਹਨੂੰ ਆਪਾਂ ਕਹਿੰਦੇ ਸੀ A B S S B Y।
ਹੂੰ
ਇਹ ਸੀਗੀ ਆਯੁਸ਼ਮਾਨ ਭਾਰਤ ਸਰਬੱਤ ਸਿਹਤ ਬੀਮਾ ਯੋਜਨਾ, ਜਿਹੜੀ ਪੰਜਾਬ ਗਵਰਨਮੈਂਟ ਨੇ ਵੀਹ ਅਗਸਤ ਦੋ ਹਜ਼ਾਰ ਉੱਨੀ ਨੂੰ ਸ਼ੁਰੂ ਕੀਤੀ।
ਹੂੰ ਹੂੰ
ਉਹਦੇ 'ਚ ਪਹਿਲਾਂ ਤਾਂ ਸਟਾਰਟ 'ਚ ਇਹ ਮੰਨਿਆ ਗਿਆ ਕਿ ਜਿਹੜਾ ਆਯੁਸ਼ਮਾਨ ਭਾਰਤ ਦੇ ਅੰਡਰ ਜਿਹੜੀ ਸਕੀਮ ਸੀਗੀ, ਉਹਦੇ 'ਚ ਤਕਰੀਬਨ ਪਹਿਲਾਂ ਤਾਂ ਗਿਆਰਾਂ ਲੱਖ ਲੋਕ ਕਹਿੰਦੇ ਸੀ, ਚਲੋ ਤੇਰਾਂ ਸਾਢੇ ਤੇਰਾਂ ਲੱਖ ਦੇ ਕਰੀਬ ਉਹਦੇ 'ਚ ਫੈਮਲੀਜ਼ ਨੇ, ਨਾਟ ਲੋਕ, ਫੈਮਲੀਜ਼ ਨੇ।
ਹੂੰ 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 ਹੂੰ
ਔਰ ਉਹ ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਉਹ ਦੋ ਹਜ਼ਾਰ ਗਿਆਰਾਂ 'ਚ ਇੱਕ ਸੈਂਸਸ ਹੋਇਆ ਸੀ ਕਾਸਟ ਬੇਸਡ, ਉਹਦੇ ਤੇ ਆਧਾਰਿਤ ਹੈ ਉਹ।
ਹੂੰ
ਸੋ ਉਹਦਾ ਮਤਲਬ ਉਹ ਕਾਸਟ ਨਾਲ ਰਿਲੇਟਡ ਹੈਗੀ।
ਠੀਕ ਹੈ।
ਜਿਹੜੀ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਸੀ, ਉਹ ਕਾਸਟ ਨਾਲ ਰਿਲੇਟਡ ਨਹੀਂ ਹੈ। ਜਿਹੜੀ ਇਹਨਾਂ ਨੇ ਸਰਬੱਤ ਸੇਵਾ ਬੀਮਾ ਯੋਜਨਾ ਕਿਹਾ ਸੀਗਾ, ਜਿਹਨੂੰ ਕਿ ਹੁਣ ਇਹ ਮੁੱਖ ਮੰਤਰੀ
ਹੂੰ ਸਿਹਤ ਬੀਮਾ ਯੋਜਨਾ,
ਹਾਂ, ਸਿਹਤ ਬੀਮਾ ਯੋਜਨਾ ਜਿਹੜੀ ਉਹ ਕਹਿੰਦੇ ਆ, ਉਹਦੇ ਵਾਸਤੇ ਇੱਕ ਸਪੈਸ਼ਲ ਏਜੰਸੀ ਵੀ ਬਣੀ ਹੈ ਜਿਹਨੂੰ ਸਟੇਟ ਹੈਲਥ ਏਜੰਸੀ ਵੀ ਕਹਿੰਦੇ ਆ। ਵਿੱਚ ਚੌਂਤੀ ਦੇ ਵਿੱਚ ਉਹਨਾਂ ਦਾ ਵੱਖਰਾ ਆਫਿਸ ਹੈ। ਸੋ ਉਸ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੰਤਾਲੀ ਲੱਖ ਫੈਮਿਲੀਜ਼ ਕਵਰ ਕਰਾਂਗੇ, ਜਦੋਂ ਕਿ ਮੰਨਿਆ ਗਿਆ ਕਿ ਤਕਰੀਬਨ ਪਝੱਤਰ ਲੱਖ ਫੈਮਿਲੀਜ਼ ਨੇ ਪੰਜਾਬ ਦੇ ਵਿੱਚ। ਤੇ ਇਹ ਜਿਹੜੀ ਸਕੀਮ ਸੀਗੀ, ਇਹਦੇ 'ਚ ਜਿਸ ਤਰ੍ਹਾਂ ਮੈਂ ਕਿਹਾ ਇਹ ਕਾਸਟ ਬੇਸਡ ਨਹੀਂ ਹੈ। ਇਹਦੇ 'ਚ ਤਿੰਨ ਚਾਰ ਕ੍ਰਾਈਟੇਰੀਆ ਸੀਗੇ। ਇੱਕ ਤਾਂ ਜੇ ਫਾਰਮ, ਜੇ ਫਾਰਮ ਦਾ ਮਤਲਬ ਹੁੰਦਾ ਜਿਹੜੇ ਜ਼ਿਮੀਂਦਾਰ ਹੈਗੇ ਆ, ਕੋਈ ਵੀ ਜਿਹੜਾ ਆਪਣੀ ਕੋਈ ਜ਼ਮੀਨ ਵੇਚਦਾ ਹੈ ਪ੍ਰੋਡਕਟ, ਉਹਨੂੰ ਜੇ ਫਾਰਮ ਮਿਲ ਜਾਂਦਾ ਵਿੱਚ। ਦੂਸਰਾ ਸੀਗਾ ਕਿ ਜਿਹੜੇ ਕੋਈ ਛੋਟੇ ਕੰਟਰੈਕਟਰਸ ਕੋਲ ਹੈਗੇ ਆ, ਜਾਂ ਇਹ ਹੈਗਾ ਜਿਹਦੇ ਕੋਲ ਬਲੂ ਰਾਸ਼ਨ ਕਾਰਡ ਹੈਗਾ, ਜਾਂ ਫਿਰ ਲੇਬਰਰ ਜਿਹੜੀ ਹੈਗੀ ਹੈ, ਜਿਹੜੀ ਰਜਿਸਟਰਡ ਲੇਬਰ ਹੈਗੀ ਹੈ। ਇਹ ਤਿੰਨ ਚਾਰ ਕ੍ਰਾਈਟੇਰੀਆ ਸੀਗੇ ਉਹਦੇ ਵਿੱਚ। ਤੇ ਉਹਦੇ 'ਚ ਇਹ ਕਾਰਡ ਜਿਹੜੇ ਹੈਗੇ ਆ ਜਦੋਂ ਬਣੇ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਉਸ ਟਾਈਮ ਤੇ ਸਿਵਲ ਸਰਜਨ ਸੀ ਫਾਜ਼ਿਲਕਾ। ਫਾਜ਼ਿਲਕਾ ਸਭ ਤੋਂ ਛੋਟਾ ਡਿਸਟ੍ਰਿਕਟ ਹੈ, ਲੇਕਿਨ ਸਭ ਤੋਂ ਮੈਕਸਿਮਮ ਕਾਰਡ ਅਸੀਂ ਉਸ ਟਾਈਮ ਦੇ ਉੱਤੇ ਬਣਾਏ ਸਾਰੇ ਪੰਜਾਬ 'ਚ, ਬਲਕਿ ਵੱਡੇ ਵੱਡੇ ਡਿਸਟ੍ਰਿਕਟ ਜਿੰਨੇ ਸੀਗੇ ਲੁਧਿਆਣਾ ਵਰਗੇ, ਉਹਨਾਂ ਤੋਂ ਵੀ ਡਬਲ ਡਬਲ ਅਸੀਂ ਬਣਾਏ, ਕਿਉਂਕਿ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਬਹੁਤ ਵਧੀਆ, ਜਿਸ ਤਰ੍ਹਾਂ ਪਹਿਲਾਂ ਸ਼ੁਰੂ 'ਚ ਇੱਕ ਵਰਡ ਯੂਜ਼ ਕੀਤਾ ਕਿ ਬਹੁਤ ਵਧੀਆ ਲੋਕ ਹਿੱਤ ਸਕੀਮ ਹੈਗੀ ਹੈ, ਕਿਉਂਕਿ ਪੰਜ ਲੱਖ ਰੁਪਇਆ ਕਾਫੀ ਹੁੰਦਾ ਹੈ ਇੱਕ ਫੈਮਿਲੀ ਵਾਸਤੇ ਇੱਕ ਸਾਲ ਵਾਸਤੇ।
ਬਿਲਕੁਲ।
ਔਰ ਲੋਕਾਂ ਦੀ ਜਾਣਕਾਰੀ ਕਰਨ ਵਿੱਚ ਮੈਂ ਦੱਸਦਾ ਹਾਂ ਕਿ ਇਹ ਜਿਹੜਾ ਮੈਂ ਵਰਡ ਯੂਜ਼ ਕੀਤਾ ਕਿ ਸਾਢੇ ਤੇਰਾਂ ਲੱਖ, ਤੇ ਇਹਨਾਂ ਦਾ ਹੁਣ ਸ਼ਾਇਦ ਸਤਾਈ ਲੱਖ ਇਹਨਾਂ ਨੇ ਫੈਮਿਲੀਜ਼ ਕੀਤੀਆਂ ਹੋਈਆਂ ਨੇ ਐਨਰੋਲ। ਐਗਜ਼ੈਕਟ ਨੰਬਰ ਤਾਂ ਸ਼ਾਇਦ ਮੈਨੂੰ ਨਹੀਂ ਪਤਾ, ਲੇਕਿਨ ਉਹ ਕਾਰਡ ਜਿਹੜਾ ਹੈਗਾ ਉਹ ਹਰ ਫੈਮਿਲੀ ਮੈਂਬਰ ਦਾ ਬਣਦਾ, ਭਾਵੇਂ ਉਹ ਕਾਰਡ ਸਟਾਰਟ ਹੁੰਦਾ ਹੈੱਡ ਆਫ the family ਦੇ ਨਾਲ। ਔਰ ਉਹਨੂੰ ਬਣਾਉਣ ਵਾਸਤੇ ਜਿਹੜੇ ਆਪਣੇ ਸਿਵਲ ਹਸਪੀਟਲਸ ਨੇ, ਉਹਨਾਂ ਸਾਰਿਆਂ ਦੇ ਵਿੱਚ ਸਿਵਲ ਹਸਪੀਟਲ 'ਚ ਵੀ ਹੈਗਾ ਤੇ ਤੁਹਾਡੇ ਸਬ ਡਿਵੀਜ਼ਨ ਹਸਪੀਟਲਸ ਤੇ ਵੀ ਹੈਗੇ ਆ। ਵੈਸੇ ਤੇ ਥੱਲੇ ਤੱਕ ਵੀ ਪਹਿਲਾਂ ਹੈਗੀ ਸੀ ਸ਼ੁਰੂ ਤੱਕ, ਉਹਨੂੰ ਆਯੁਸ਼ਮਾਨ ਮਿੱਤਰਾ ਦਾ ਨਾਮ ਕੁਝ ਦਿੱਤਾ ਹੋਇਆ ਇਹਨਾਂ ਨੇ ਵਿੱਚ ਜਿਹੜੀ ਹੈਗੀ ਹੈ। ਤੇ ਜਾਂ ਆਪਣੇ ਪਿੰਡਾਂ ਦੇ ਵਿੱਚ ਨਾ ਛੋਟੀਆਂ ਛੋਟੀਆਂ ਦੁਕਾਨਾਂ ਦੇ ਵਿੱਚ ਇੱਕ ਕਮਿਊਨਿਟੀ ਸਰਵਿਸ ਸੈਂਟਰ ਬਣੇ ਹੋਏ ਸੀ, ਉੱਥੇ ਵੀ ਬਣ ਜਾਂਦਾ ਸੀ ਪੰਜਾਹ ਰੁਪਏ ਦੇ ਕੇ। ਆਪਣੇ ਕੋਲੋਂ ਤਾਂ ਇਹ ਫ੍ਰੀ ਬਣਦਾ ਵਿੱਚ ਵੈਸੇ। ਤੇ ਉਦੋਂ ਕਾਫੀ ਜ਼ਿਆਦਾ ਇਸ ਗੱਲ ਦੇ ਉੱਤੇ ਡਿਸਕਸ਼ਨਸ ਹੋਈਆਂ, ਲੋਕਾਂ ਨੇ ਐਕਸਪਲੋਇਟ ਵੀ ਕੀਤਾ ਪੰਜਾਹ ਰੁਪਏ ਨੂੰ, ਜਿਹਦਾ ਕਿਸੇ ਦਾ ਦਿਲ ਕਰਦਾ ਸੀ ਉਹ ਵਰਤੀ ਗਿਆ। ਚਲੋ ਅਸੀਂ ਉਦੋਂ ਕਾਫੀ ਵਿਜੀਲੈਂਟ ਸੀ ਕਿਉਂਕਿ ਸਕੀਮ ਬਹੁਤ ਵਧੀਆ ਸੀਗੀ, ਖਾਸ ਕਰਕੇ ਮੇਰੇ ਵਰਗਾ ਬੰਦਾ ਜਿਹੜਾ ਸੋਸ਼ਲੀ ਐਕਟਿਵ ਰਹਿੰਦਾ, ਉਸਨੇ ਫਿਰ ਸਾਰੇ ਪੰਜਾਬ ਦੇ ਵਿੱਚ ਰੌਲਾ ਵੀ ਪਾਉਣਾ ਸੀਗਾ। ਪਰ ਉਹ ਸਕੀਮ ਵਧੀਆ ਸੀਗੀ, ਲੇਕਿਨ ਉਹਦੇ 'ਚ ਨਾ ਜਿਹੜੀ ਪ੍ਰੋਬਲਮਸ ਆਈਆਂ, ਉਹ ਪ੍ਰੋਬਲਮਸ ਇਹ ਹੈਗੀਆਂ ਸੀਗੀਆਂ ਕਿ ਇੱਕ ਤਾਂ ਜਿਹੜਾ ਵੀ ਕੋਈ ਜਿਵੇਂ ਇਹਦੇ 'ਚ ਇੰਪੈਨਲਡ ਹਸਪੀਟਲਸ ਨੇ ਪੰਜਾਬ ਵਿੱਚ, ਮੇਰੇ ਖਿਆਲ ਕੋਈ ਸਾਢੇ ਪੰਜ ਸੌ ਦੇ ਕਰੀਬ ਹਸਪੀਟਲਸ ਹੈਗੇ ਆ ਜਿਹੜੇ ਇੰਪੈਨਲਡ ਹੈਗੇ ਆ, ਵਿੱਚ ਹੀ ਸੈਂਟਰ ਗਵਰਨਮੈਂਟ ਵਾਲੇ ਪਾ ਕੇ, ਤੇ ਗਵਰਨਮੈਂਟ ਹਸਪੀਟਲਸ ਤਾਂ ਸਾਰੇ ਹੀ ਆ ਵਿੱਚ। ਸੋ ਇਹਨਾਂ ਨੇ ਪਹਿਲਾਂ ਕੀ ਸ਼ੁਰੂ ਕਰ ਲਿਆ ਕਿ ਨਹੀਂ ਜੀ, ਤੁਸੀਂ ਸਭ ਤੋਂ ਪਹਿਲਾਂ ਮਰੀਜ਼ ਜਿਹੜਾ ਹੈਗਾ ਉਹ ਸਿਵਲ ਹਸਪੀਟਲ ਜਾਵੇ, ਗਵਰਨਮੈਂਟ ਹਸਪੀਟਲ 'ਚ ਜਾਵੇ। ਹੁਣ ਉਹਦੇ 'ਚ ਪ੍ਰੋਬਲਮ ਇਹ ਆਉਂਦੀ ਸੀ, ਅਗਲਾ ਬੰਦਾ ਕਹਿੰਦਾ ਮੈਂ ਇਲਾਜ ਮੈਂ ਤਾਂ ਇਲਾਜ ਕਰਾਉਣਾ ਹੈ। ਔਰ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਿਹੜੀ ਇਹ ਜਦੋਂ ਕੋਈ ਮਰੀਜ਼ ਇਲਾਜ ਕਰਵਾਉਂਦਾ, ਉਹ ਹਸਪਤਾਲ ਤੋਂ ਨਹੀਂ ਕਰਾਉਂਦਾ, ਡਾਕਟਰ ਕੋਲ ਕਰਵਾਉਂਦਾ।
ਬਿਲਕੁਲ।
ਹਾਂ, ਇਹ ਇਹ ਤਾਂ ਜਨਰਲ ਗੱਲ ਹੈ। ਤੇ ਪਰ ਇਹਨਾਂ ਨੇ ਫਿਰ ਉਦੋਂ ਵੀ ਕੰਡੀਸ਼ਨ ਲਾਈਆਂ, ਫਿਰ ਉਹ ਕਾਫੀ ਰੌਲਾ ਰੌਲਾ ਪਿਆ, ਕੁਝ ਅਸੀਂ ਸੋਲਵ ਵੀ ਕੀਤੀਆਂ, ਸਰਕਾਰ ਨੂੰ ਵੀ ਦੱਸਿਆ ਵੀ ਇਹ ਤਾਂ ਫਿਰ ਗਲਤ ਹੈ ਕਿਉਂਕਿ ਤੁਸੀਂ ਸੈਂਟਰ ਗਵਰਨਮੈਂਟ ਨੇ ਇਸ ਤਰ੍ਹਾਂ ਦਾ ਕੁਝ ਨਹੀਂ ਲਾਇਆ ਹੋਇਆ। ਪਰ ਇਹ ਲਾਲਚੀ ਸੀਗੇ, ਅ, ਪੰਜਾਬ ਗਵਰਨਮੈਂਟ ਲਾਲਚੀ ਇਹ ਸੀਗੇ ਕਿ ਇਹਨਾਂ ਨੂੰ ਇਹ ਲਾਲਚ ਹੁੰਦਾ ਨਾ ਕਿ ਜਿਹੜਾ ਪੇਸ਼ੈਂਟ ਸਰਕਾਰੀ ਹਸਪੀਟਲ 'ਚ ਜਾਏਗਾ, ਉਹਦੀ ਰੀਇੰਬਰਸਮੈਂਟ ਇਹ ਫਿਰ ਲੈ ਲੈਣਗੇ। ਆਪ ਤੇ ਹੀ ਠੱਗ ਹੈਗੇ ਆ, ਇਹਨਾਂ ਕੋਲ ਤਾਂ ਕੁਝ ਵੀ ਨਹੀਂ ਹੈਗਾ। ਉਹ ਸੱਠ ਚਾਲੀ ਵਾਲੀ ਰੌਲਾ ਹੀ ਸਭ ਤੋਂ ਵੱਡਾ ਇਹੀ ਪੈਂਦਾ। ਔਰ ਫਿਰ ਉਹਦੇ 'ਚ ਦੂਸਰੀ ਪ੍ਰੋਬਲਮ ਇਹ ਸੀ ਕਿ ਜਦੋਂ ਮਰੀਜ਼ ਖਾਸ ਕਰਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦਾ ਸੀ, ਇੱਕ ਤਾਂ ਨਾ ਇਹਨਾਂ ਦੇ ਰੇਟ ਕੰਪੈਰੀਟਿਵਲੀ ਕਾਫੀ ਘੱਟ ਨੇ ਜਿੰਨੇ ਇਹ ਪ੍ਰਾਈਵੇਟ ਹਸਪੀਟਲ ਚਾਰਜ ਕਰਦੇ ਆ। ਇਸ ਕਰਕੇ ਜਿਹੜੇ ਰਿਪਿਊਟਡ ਪ੍ਰਾਈਵੇਟ ਹਸਪੀਟਲਸ ਨੇ, ਉਹ ਬਹੁਤ ਘੱਟ ਨੇ ਇੰਪੈਨਲਡ। ਆਮ ਵਾਲੇ ਹੈਗੇ ਆ, ਪਰ ਜਿਹੜੇ ਬਹੁਤ ਜ਼ਿਆਦਾ ਰਿਪਿਊਟਡ ਨੇ, ਜਿਵੇਂ ਆਪਾਂ ਕਹੀਏ ਵੀ ਹੁਣ ਜਿਵੇਂ ਆਪਾਂ ਮੋਹਾਲੀ ਬੈਠੇ ਹਾਂ ਤੇ ਆਪਾਂ ਕਹੀਏ ਫੋਰਟੀ ਨਾ, ਫੋਰਟਿਸ ਨਹੀਂ ਹੈਗਾ ਇਹਦੇ 'ਚ।
ਫੋਰਟਿਸ ਜਾਂ ਮੈਕਸ ਹਸਪੀਟਲ।
ਮੈਕਸ ਵੀ ਨਹੀਂ ਹੈਗਾ।
ਅੱਛਾ।
ਹਾਂ, ਸੋ ਅਹ, ਉਹ ਉਹ ਸੀਗਾ ਕਿਉਂਕਿ ਇਹਨਾਂ ਦੇ ਰੇਟ ਕੰਪੈਰੀਟਿਵਲੀ ਘੱਟ ਨੇ, ਉਹਨਾਂ ਨੇ ਰੇਟ ਠੱਗਾਂ ਨੇ ਜ਼ਿਆਦਾ ਰੱਖਿਆ। ਠੱਗੀ ਕਹਿੰਦੇ, ਦੇਖੋ ਜਿਹੜਾ ਬੰਦਾ ਲੁੱਟਿਆ ਜਾ ਰਿਹਾ ਵਿਚਾਰਾ ਗਰੀਬ ਅੱਗੇ ਜਾਂਦਾ ਤੇ ਠੱਗਿਆ ਤੇ ਜਾਂਦਾ।
ਸਰ, ਸਾਰਿਆਂ ਨੇ ਤੁਹਾਡੇ ਕੋਲ ਆ ਜਾਣਾ ਇਕੱਠੇ ਹੋ ਕੇ ਵੀ ਸਾਡੀ ਸਿਹਤ ਖੇਤਰ ਦਾ।
Problem ਨਹੀਂ। ਨਹੀਂ, ਮੈਂ ਮੈਂ ਤਾਂ ਸਿਹਤ ਖੇਤਰ ਕੀ ਹੈ, ਇਹ ਇੱਕ ਵਾਰੀ ਫੋਰਟਿਸ ਹਸਪੀਟਲ ਤੋਂ ਸੋਲਾਂ ਲੱਖ ਰੁਪਏ ਛਡਾਇਆ ਮੈंने।
ਹੂੰ
ਸੋਲਾਂ ਲੱਖ ਛਡਾਇਆ, ਅਠਵੰਜਾ ਲੱਖ ਰੁਪਏ ਦਾ ਬਿੱਲ ਬਣਿਆ ਹੋਇਆ ਸੀਗਾ, ਬਤਾਲੀ ਲੱਖ ਉਹਨੇ ਘਰ ਵੀ ਵੇਚ ਕੇ ਦਿੱਤਾ ਸੀ ਇਹਨਾਂ ਨੂੰ।
ਹੂੰ
ਤੇ ਉਹ ਲੇਡੀ ਫਿਰ ਮ- ਸਾਡੇ ਕਿਸੇ ਦੋਸਤ ਦੀ ਵਾਈਫ ਸੀ, ਉਹ ਫਿਰ ਮਰ ਗਈ ਸੀ। ਇਹ ਇਹ ਮੁੱਕਰ ਨਹੀਂ ਸਕਦੇ, ਇਹਨਾਂ ਦੇ ਰਿਕਾਰਡ ਵਿੱਚ ਹੈ। ਇੱਕ ਵਾਰੀ ਅਸੀਂ ਚਾਰ ਲੱਖ ਛੁਡਾ ਕੇ ਆਏ, ਇੱਕ ਵਾਰੀ ਅਸੀਂ ਇੱਕ ਹਸਪੀਟਲ ਦੇ ਕੋਲ, ਦੂਜੇ ਕੋਲ ਦੋ ਲੱਖ ਛੁਡਾ ਕੇ ਆਏ। ਮੇਰੇ ਕੋਲ ਕਿੱਥੇ ਮੁੱਕਰਨਾ, ਮੇਰੇ ਕੋਲ ਤਾਂ ਸਾਰਾ ਰਿਕਾਰਡ ਪਿਆ ਇਹਨਾਂ ਦਾ। ਨਾਲੇ ਇਹਨਾਂ ਦੀਆਂ ਬੇਈਮਾਨੀਆਂ, ਇਹਨਾਂ ਨੂੰ ਮੈਂ ਕਹਿੰਦਾ ਉਹਨਾਂ ਨੂੰ ਲਿਆਓ ਰਿਕਾਰਡ, ਤੁਹਾਨੂੰ ਦੱਸਾਂ ਤੁਸੀਂ ਕਿਵੇਂ ਕਿਵੇਂ ਲੋਕਾਂ ਨੂੰ ਠੱਗਦੇ ਹੋ। ਠੀਕ ਹੈ, ਠੱਗਦੇ ਆਪਾਂ ਸਰਕਾਰੀ ਹਸਪੀਟਲ ਵਾਲੇ ਵੀ ਆ, ਪਰ ਅਸੀਂ ਕਿਸੇ ਹੋਰ ਢੰਗ ਨਾਲ ਠੱਗੀ ਮਾਰਦੇ ਹਾਂ, ਕਿਸੇ ਹੋਰ ਢੰਗ ਨਾਲ ਮਾਰਦੇ, ਇਹ ਜ਼ਿਆਦਾ ਮਾਰਦੇ ਸਾਡੇ ਵਿੱਚ। ਹਾਂਜੀ। ਸੋ ਅਹ, ਉਹ ਜਿਹੜਾ ਇੱਕ ਤਾਂ ਉਹ ਫਿਰ ਪੈਸੇ ਘੱਟ ਹੈਗੇ ਆ, ਉਹ ਆਮ ਜਿਹਾ ਬੰਦਾ ਫਿਰ ਉਹਦੇ ਚ ਇੰਪੈਨਲ ਨਹੀਂ ਕਰਾਉਂਦਾ।
ਹਾਂ
ਦੂਸਰਾ ਉਹਦੇ ਚ ਇਹ ਸੀ ਕਿ ਅਸਲ 'ਚ ਇਹ ਕਰਦੇ ਕੀ ਸੀ, ਵੈਸੇ ਤਾਂ ਸਰਕਾਰ ਨੇ ਕਿਹਾ ਹੋਇਆ ਹੈ ਕਿ ਜਦੋਂ ਤੁਸੀਂ ਮਰੀਜ਼ ਜਾਂਦਾ ਉਸ ਤੋਂ ਤਿੰਨ ਦਿਨ ਪਹਿਲਾਂ ਤੇ ਪੰਦਰਾਂ ਦਿਨ ਡਿਸਚਾਰਜ ਹੋਣ ਤੋਂ ਬਾਅਦ ਵੀ ਉਸੇ ਕਾਰਡ ਦੇ ਵਿੱਚ ਕਵਰ ਹੁੰਦਾ ਹੈ।
ਹੂੰ
ਪਰ ਇਹ ਇਦਾਂ ਨਹੀਂ ਨਾ ਕਰਦੇ।
ਹੂੰ
ਇਹ ਮਰੀਜ਼ ਦੇ ਜਦੋਂ ਉਹਨਾਂ ਕੋਲ ਫਸਦੇ, ਉਹਨਾਂ ਕਹਿੰਦੇ ਕਾਰਡ ਹੈਗਾ ਜੀ? ਕਹਿੰਦੇ ਹੈਗਾ ਜੀ। ਉਹ ਕਾਰਡ ਲੈ ਲੈਂਦੇ ਆ ਤੇ ਇਨਵੈਸਟੀਗੇਸ਼ਨਾਂ ਕਰਾਈ ਜਾਂਦੇ ਆ ਤੇ ਕਹਿੰਦੇ ਜੀ ਅਸੀਂ ਹੁਣ ਅਪਰੂਵਲ ਵਾਸਤੇ ਭੇਜਿਆ ਹੋਇਆ ਹੈ, ਜਿਹੜੀ ਸਟੇਟ ਹੈਲਥ ਏਜੰਸੀ ਹੈਗੀ ਹੈ, ਜਦੋਂ ਤੁਹਾਡੀ ਅਪਰੂਵਲ ਆ ਜਾਏਗੀ ਫਿਰ ਆਪਾਂ ਕਰ ਉਨੀ ਦਿਨ ਨੂੰ ਅਗਲੇ ਦੀ ਜੇਬ ਕੱਟ ਲੈਂਦੇ ਸਾਰੀ।
ਹੂੰ
ਮੇਰੇ ਕੋਲ ਰਿਕਾਰਡਡ ਹੈ ਕਿ ਉਹਦੇ ਉਹਦੀ ਜੇਬ ਵਿੱਚ ਜਿੰਨੇ ਪੈਸੇ ਸਭ ਖਾ ਪੀ ਗਏ ਵਿੱਚੋਂ, ਆ ਵੀ ਇਨਵੈਸਟੀਗੇਸ਼ਨ ਕਰਾ ਲਓ ਜੀ, ਆ ਵੀ ਇਨਵੈਸਟੀਗੇਸ਼ਨ ਕਰਾ, ਉਹਦੇ ਉਹਦੇ ਪੈਸੇ ਜਿਹੜੇ ਨੇ ਉਹ ਕੈਸ਼ ਵਿੱਚ ਲੈ ਜਾਂਦੇ ਆ ਤੇ ਬਾਕੀ ਜਿਹੜਾ ਹੈਗਾ ਫਿਰ ਉਹ ਪ- ਜਦੋਂ ਪਰਮਿਸ਼ਨ ਆਉਂਦੀ ਹੈ ਫਿਰ ਕਹਿੰਦੇ ਜੀ ਕਰ ਦਿਆਂਗੇ ਤੁਹਾਡਾ ਵੀ।
ਹੂੰ
ਆ ਇਹ ਸਰਕਾਰ ਨੂੰ ਪਤਾ ਹੈ, ਸਰਕਾਰ ਨੂੰ ਅਸੀਂ ਵੀ ਦੱਸਿਆ ਫਿਰ ਜਿਹੜਾ ਹੈਗਾ।
ਹੂੰ
ਦੂਸਰਾ ਜਿਹੜੇ ਗਵਰਨਮੈਂਟ ਹਸਪੀਟਲ ਵਾਲੇ ਆ, ਇੱਥੇ ਤੁਹਾਨੂੰ ਪਤਾ ਹੈ ਕਿ ਅ, ਲੋਕ ਡਰਦੇ ਜਾਂਦੇ ਨਹੀਂ, ਪਰ ਇਹ ਉਹਨਾਂ ਨੂੰ ਹਰਾਸ ਕਰਦੇ ਆ ਕਿ ਨਹੀਂ ਜੀ ਤੁਸੀਂ ਪਹਿਲਾਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਲਿਖ ਕੇ ਦਿਆਂਗੇ ਕਿ ਸਾਡੇ ਕੋਲ ਹੈਗਾ ਜੀ ਆਪਰੇਸ਼ਨ, ਸਾਡੇ ਡਾਕਟਰ ਬਹੁਤ ਚੰਗੇ ਨੇ ਜੀ, ਅਸੀਂ ਤੁਹਾਡਾ ਆਪਰੇਸ਼ਨ ਕਰਾਂਗੇ।
ਹੂੰ ਹੂੰ
ਕਿਉਂਕਿ ਇਹਨਾਂ ਨੂੰ ਇਹ ਇਹ ਲਾਲਚ ਹੈਗਾ ਕਿ ਉਹ ਰੀਇੰਬਰਸਮੈਂਟ ਫਿਰ ਇਹਨਾਂ ਕੋਲ ਆਊਗੀ ਤੇ ਉਹ ਰੀਇੰਬਰਸਮੈਂਟ ਇਹ ਡਾਕਟਰ ਬਲਵੀਰ ਸਿੰਘ ਮੁੱਕਰਦਾ ਕਿਉਂ ਪਿਆ ਹੁਣ?
ਹੂੰ
ਇਹ ਜਿਹੜਾ ਛੇ ਸੌ ਰੁਪਏ ਕਰੋੜ ਰੁਪਏ ਦੀ ਉਹ ਗੱਲਾਂ ਕਰਦੇ ਆ ਵਿੱਚ, ਚਲੋ ਆਪਾਂ ਐਗਜ਼ੈਕਟ ਤਾਂ ਆਇਡੈਂਟੀਫਾਈ ਨਹੀਂ ਕਰ ਪਾਉਂਦੇ ਹੁੰਦੇ, ਲੇਕਿਨ ਡਾਕਟਰ ਬਲਵੀਰ ਆਪਣੇ ਮੂੰਹ ਤਾਂ ਮੰਨ ਗਏ ਇੱਕ ਸੌ ਨੱਬੇ ਪਚਾਨਵੇਂ ਕਰੋੜ ਜਿਹੜਾ ਹੈਗਾ ਉਹ ਪ੍ਰਾਈਵੇਟ ਵਾਲਿਆਂ ਦਾ ਤੇ ਇੱਕ ਸੌ ਚੌਂਹਠ ਕਰੋੜ ਕਹਿੰਦੇ ਆ ਜੀ ਸਰਕਾਰੀ ਹਸਪਤਾਲ।
ਕਹਿੰਦੇ ਛੇ ਸੌ ਕਰੋੜ ਨਹੀਂ ਹੈ, ਕੁਝ ਪੈਂਡਿੰਗ ਹੈ।
ਹਾਂ, ਤਿੰਨ- ਤਿੰਨ ਸੌ ਪੈਂਹਠ ਕਰੋੜ ਕਹਿੰਦੇ।
ਹਾਂ ਹਾਂ ਹਾਂ
ਚਲੋ ਛੇ ਸੌ ਤੇ ਤਿੰਨ ਸੌ ਪੈਂਹਠ ਦਾ ਥੋੜਾ ਜਿਹਾ ਡਿਫਰੈਂਸ ਹੈਗਾ, ਲੇਕਿਨ ਅਹ, ਮੈਨੂੰ ਲੱਗਦਾ ਹੈ ਕਿ ਇਹ ਪ੍ਰਾਈਵੇਟ ਵਾਲੇ ਠੀਕ ਕਹਿੰਦੇ ਆ, ਕਿਉਂਕਿ ਇਹਨਾਂ ਦੇ ਕਾਫੀ ਸਾਰਾ ਉਹ ਪਾਈਪਲਾਈਨ 'ਚ ਹੁੰਦਾ ਹੈ ਤੇ ਜਿਹਦੀ ਇਹਨਾਂ ਨੇ ਰੀਇੰਬਰਸਮੈਂਟ ਕਰਨੀ ਹੁੰਦੀ ਹੈ ਵਿੱਚ।
ਹੂੰ ਹੂੰ ਹੂੰ
ਜਿਹੜਾ ਅਜੇ ਰਿਕਾਰਡ 'ਚ ਵੀ ਨਹੀਂ ਆਇਆ ਹੋਣਾ, ਜਿਹੜੇ ਲੰਬੇ ਲੰਬੇ ਟੈਸਟ ਇਹਨਾਂ ਨੇ ਕਰਾਏ ਸੀ।
ਹੂੰ
ਉਹ ਅਸਲ 'ਚ ਜਿਸ ਤਰ੍ਹਾਂ ਮੈਂ ਕਿਹਾ ਕਿ ਸਕੀਮ ਤਾਂ ਚੰਗੀ ਸੀ ਪਰ ਠੱਗੀ ਵੀ ਚੰਗੀ ਸੀ।
ਹੂੰ
ਠੀਕ ਹੈ, ਸਰਕਾਰੀ ਪੈਸੇ ਨੂੰ ਤਾਂ ਕੋਈ ਵੀ ਹੱਥ ਮਾਰਦਾ। ਇਹਨਾਂ ਨੂੰ ਕਈ ਸਾਰੇ ਹਸਪੀਟਲ ਜਿਹੜੇ ਉਹ ਫਿਰ ਉਹਨਾਂ ਨੂੰ
ਮੈਂ ਤੁਹਾਨੂੰ ਇਹ ਜਾਣਨਾ ਚਾਹਾਂਗੀ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਕੀਮ ਵੀ ਵਧੀਆ ਸੀ ਤੇ ਠੱਗੀ ਵੀ ਉਨੀ ਵਧੀਆ ਲਾਈ ਗਈ, ਸਰਕਾਰ ਦੇ ਐਂਡ ਤੋਂ ਠੱਗੀ ਲੱਗੀ ਜਾਂ ਫਿਰ ਪ੍ਰਾਈਵੇਟ ਹਸਪੀਟਲਸ ਦੇ ਐਂਡ ਤੋਂ ਠੱਗੀ ਲੱਗੀ?
ਉਹ ਦੋਵੇਂ ਹੋ ਗਿਆ ਨਾ। ਸਰਕਾਰ ਨੇ ਤਾਂ ਗਵਰਨਮੈਂਟ ਹਸਪੀਟਲਸ ਦੇ ਵਿੱਚ ਪੇਸ਼ੈਂਟ ਨੂੰ ਐਕਸਪਲੋਇਟ ਕਰ ਲਿਆ, ਆਪਣਾ ਹਿੱਸਾ ਤੇ ਪਾਉਂਦੇ ਨਹੀਂ ਵੈਸੇ ਵੀ ਚਾਲੀ ਪਰਸੈਂਟ ਵਾਲਾ, ਤੇ ਜਿਹੜਾ ਸੀਗਾ ਕਿ ਉਹ ਰੀਇੰਬਰਸਮੈਂਟ ਉਹਦੇ ਥਰੂ ਲੈ ਲਾਂਗੇ ਅਸੀਂ।
ਹੂੰ ਹੂੰ
ਫਿਰ ਜਿਹੜੇ ਪ੍ਰਾਈਵੇਟ ਵਾਲੇ ਸੀਗੇ ਉਹਨਾਂ ਨੇ ਉਹਨਾਂ ਦਾ ਆਪਰੇਟ ਕਰਨ ਤੋਂ, ਕਿਉਂਕਿ ਇਹ ਹੈ ਤਾਂ ਇਨਡੋਰ ਵਾਸਤੇ ਹੀ ਹੈ ਨਾ, ਆਊਟਡੋਰ ਵਾਸਤੇ ਨਹੀਂ ਹੈ, ਤੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਪਹਿਲਾਂ ਕਰਾ ਲਈਆਂ, ਇਨਵੈਸਟੀਗੇਸ਼ਨ ਪਹਿਲਾਂ ਕਰਾ ਕੇ ਤੁਹਾਨੂੰ ਕਿਹਾ ਉਹਨਾਂ ਦੀ ਜੇਬ ਜੂਬ ਤਾਂ ਕੱਟ ਲਈਆਂ।
ਹੂੰ
ਮੇਰੇ ਕੋਲ ਤਾਂ ਬੜੇ ਸਾਰੇ ਪੇਸ਼ੈਂਟਸ ਆਏ ਇਸ ਤਰ੍ਹਾਂ ਦੇ, ਸਰ ਤੁਸੀਂ ਉੱਥੇ ਕਹਿੰਦੇ ਸੀ ਹੋ ਜਾਊਗਾ ਜੀ, ਉਹ ਤਾਂ ਜੇਬਾਂ ਤੇ ਮੇਰੀਆਂ।
ਫਿਰ ਬਾਅਦ ਚੋਂ ਮਰੀਜ਼ਾਂ ਦੇ ਜਿਹੜੇ ਪੈਸੇ ਨੇ ਉਸ ਦੀ ਭਰਪਾਈ ਨਹੀਂ ਕੀਤੀ ਜਾਂਦੀ।
ਉਹੀ ਬਿਮਾਰੀ ਹੈ ਨਾ ਇਹਨਾਂ ਲੋਕਾਂ ਨੂੰ। ਉਹ ਕਹਿੰਦੇ ਜੀ ਉਹਨੂੰ ਤਾਂ ਸ਼ੋਅ ਹੀ ਨਹੀਂ ਕਰਦੇ, ਉਹ ਕਹਿੰਦੇ ਜੀ ਤੇਰਾ ਤਾਂ ਹੁਣ ਅਸੀਂ ਜਦੋਂ ਇਹ ਪਰਮਿਸ਼ਨ ਆਈ ਹੈ ਤਾਂ ਉਸ ਤੋਂ ਬਾਅਦ ਸ਼ੁਰੂ ਕਰਾਂਗੇ ਬਸ।
ਹੂੰ
ਇਹ ਇਹ ਇਸ ਕਰਕੇ ਲੋਕਾਂ ਦੀ ਠੱਗੀ ਜਿਹੜੀ ਹੈਗੀ ਦੋਵਾਂ ਦੋਵਾਂ ਢੰਗ ਨਾਲ ਮਾਰਦੇ ਰਹੇ ਵਿੱਚ ਹੈਗੀ ਹੈ। ਆਪਣੇ ਆਪਣੀ ਜਿਹੜੀ ਠੱਗੀ ਹੈ ਕਿ ਸਰਕਾਰੀ ਹਸਪਤਾਲਾਂ ਦੀ ਉਹ ਇਨ ਕਾਈਂਡ ਹੋ ਗਈ ਤੇ ਉਹਨਾਂ ਲਈ ਕੈਸ਼ 'ਚ ਹੋ ਗਈ, ਬਸ ਆਹੀ ਫਰਕ ਹੈ, ਹੋਰ ਤਾਂ ਕੋਈ ਬਹੁਤਾ ਜ਼ਿਆਦਾ ਵੱਡਾ ਫਰਕ ਨਹੀਂ ਹੈ।
ਇਸ ਸਕੀਮ ਦੇ ਅਧੀਨ ਕਿਹੜੇ-ਕਿਹੜੇ ਇਲਾਜ ਨੇ ਜਿਹੜੇ ਕਰਵਾਏ ਜਾ ਸਕਦੇ ਸੀ?
ਨਹੀਂ, ਇਲਾਜ ਤਾਂ ਤੁਸੀਂ ਸਾਰੇ ਕਰਵਾ ਸਕਦੇ ਸੀਗੇ, ਤੇ ਮੈਜੋਰਟੀ ਜਿਹੜੀ ਹੈਗੀਆਂ ਡਿਜ਼ੀਜ਼ਸ ਉਹ ਤਾਂ ਇਹਦੇ 'ਚ ਕਵਰਡ ਹੀ ਹੈਗੀਆਂ ਨੇ ਵਿੱਚ ਜਿਹੜੀਆਂ।
ਕੋਈ ਵੀ ਆਪਰੇਸ਼ਨ ਜਿਸ ਤਰ੍ਹਾਂ ਹਾਰਟ ਸਰਜਰੀ ਹੋਵੇ ਜਾਂ ਕੋਈ ਹੋਰ ਵੱਡੀ ਸਰਜਰੀ,
ਬਹੁਤੀ ਸਾਰੀਆਂ ਸਰਜਰੀਜ਼ ਕਵਰਡ ਹੀ ਨੇ ਇਹਦੇ ਵਿੱਚ, ਕਵਰਡ ਹੀ ਹੈ ਸਾਰੀ।
ਕੋਈ ਏਜ ਫੈਕਟਰ ਵੀ ਸੀਗਾ ਵੀ ਇੰਨੀ ਉਮਰ ਤੋਂ ਇੰਨੀ ਉਮਰ ਦੇ ਇਲਾਜ?
ਨਾ, ਏਜ ਫੈਕਟਰ ਕੋਈ ਨਹੀਂ, ਹਾਂ, ਇਹਦੇ 'ਚ ਤਾਂ ਸਾਰੇ ਸੀਗੇ ਕਿਉਂਕਿ ਫੈਮਿਲੀ ਦਾ ਕਾਰਡ ਬਣ ਜਾਂਦਾ ਨਾ, ਚਾਹੇ ਉਹ ਇੱਕ ਦਿਨ ਦਾ ਹੋਵੇ।
ਸਾਰੀ ਉਮਰ ਵਰਗ ਦੇ ਇਹਦੇ ਵਿੱਚ ਸ਼ਾਮਲ ਸੀ।
ਪਰ ਉਹਦੇ 'ਚ ਇਹ ਸੀਗਾ ਕਿ ਕੁਝ ਹੋਰ ਸਕੀਮਾਂ ਵੀ ਹੈਗੀਆਂ ਗਵਰਨਮੈਂਟ ਦੀਆਂ, ਜਿਵੇਂ ਹੁਣ ਇਹ ਸਾਡਾ ਹੈਗਾ ਰਾਸ਼ਟਰੀ ਬਾਲ ਸੁਰੱਖਿਆ ਪ੍ਰੋਗਰਾਮ, ਉਹਦੇ 'ਚ ਤੇਤੀ ਕਿ ਪੈਂਤੀ ਡਿਜ਼ੀਜ਼ਸ ਹੈਗੀਆਂ ਨੇ ਜਿਹੜੀਆਂ ਬੱਚਿਆਂ ਦੀਆਂ ਕਵਰ ਹੋ ਜਾਂਦੀਆਂ ਨੇ ਵਿੱਚ, ਜ਼ੀਰੋ ਏਜ ਤੋਂ ਲੈ ਕੇ ਤੁਹਾਡਾ ਜਿਹੜੀ ਹੈਗੀ ਆ ਉਹ ਅਡਲਟ ਏਜ ਤੱਕ ਸਕੂਲਾਂ ਵਾਲੇ ਬੱਚਿਆਂ ਦੀ ਕਵਰ ਹੋ ਜਾਂਦੀਆਂ ਨੇ।
ਹੂੰ ਹੂੰ
ਇਸ ਤਰ੍ਹਾਂ ਜਦੋਂ ਕੈਂਸਰ ਦੀ ਆਪਾਂ ਗੱਲ ਕਰਦੇ ਹਾਂ ਫਿਰ ਡੇਢ ਲੱਖ ਰੁਪਇਆ ਉਹਦੇ 'ਚ ਮੁੱਖ ਮੰਤਰੀ ਯੋਜਨਾ ਦੇ ਅੰਦਰ ਪੰਜਾਬ ਸਰਕਾਰ ਦਾ ਹੈਗਾ। ਇਸੇ ਤਰ੍ਹਾਂ ਹੀ ਹੈਪੇਟਾਈਟਿਸ ਸੀ ਹੈਗੀ ਹੈ, ਉਹ ਤਾਂ ਪੰਜਾਬ ਵਿੱਚ ਵੈਸੇ ਫ੍ਰੀ ਹੈ ਪੰਜਾਬ ਦੇ ਰੈਜ਼ੀਡੈਂਟਸ ਵਾਸਤੇ। ਸੋ ਇਸ ਤਰ੍ਹਾਂ ਦੀਆਂ ਸਕੀਮਾਂ ਤਾਂ ਗਵਰਨਮੈਂਟ ਕੋਲ ਹੋਰ ਵੀ ਹੈਗੀਆਂ ਨੇ ਵਿੱਚ ਜਿਹੜੀਆਂ ਹੁੰਦੀਆਂ ਨੇ। ਕਈ ਥਾਵਾਂ ਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ, ਜਾਂ ਫਿਰ ਅਸੀਂ ਸਾਡਾ ਜਿਹੜਾ ਇਹ ਵਾਲਾ ਪਾਰਟ ਹੁੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲੋਕਾਂ ਦੇ ਨਾਲ ਅਵੇਅਰਨੈਸ ਕਰਨੀ ਹੈ ਪ੍ਰੋਵਿਜ਼ਨਸ ਦੀ, ਉਹ ਉਹ ਕਾਫੀ ਮਿਸਿੰਗ ਹੈ। ਮੈਂ ਹੁਣੇ ਹੁਣੇ ਅਜੇ ਕਿਸੇ ਟੀਵੀ ਚੈਨਲ 'ਤੇ ਸੀ ਤਾਂ ਉੱਥੇ ਅਸੀਂ ਡਿਸਕਸ ਕਰ ਰਹੇ ਸੀ ਕਿ ਇਹ ਲੋਕਾਂ ਤੱਕ ਕਿਉਂ ਨਹੀਂ ਪਹੁੰਚਿਆ, ਕਿਉਂਕਿ ਲੋਕਾਂ ਤੱਕ ਸਾਡੇ ਡਿਪਾਰਟਮੈਂਟ ਨੇ ਪਹੁੰਚਾਇਆ ਹੀ ਨਹੀਂ।
ਹੂੰ ਹੂੰ
ਮੈਂ ਇਸ ਪ੍ਰੋਗਰਾਮ ਦੀ ਗੱਲ ਨਹੀਂ ਕਰ ਰਿਹਾ, ਮੈਂ ਹੋਰ ਵੀ ਪ੍ਰੋਗਰਾਮਸ ਦੀ ਗੱਲ ਕਰਦਾ। ਜਦੋਂ ਤੁਸੀਂ ਨਹੀਂ ਪਹੁੰਚਾਓਗੇ ਫਿਰ ਉਹ ਤਾਕਤ ਦੇ ਬਾਦਸ਼ਾਹ ਖਾਈ ਪੀ ਜਾਣਗੇ ਬਸ, ਇੱਥੇ ਵੀ ਤਾਕਤ ਦੇ ਬਾਦਸ਼ਾਹ ਹੀ ਹੈ।
<laughs> ਹਾਂ, ਕਾਰਡ ਬਣਾਉਣ ਦੇ ਲਈ ਪ੍ਰੋਸੈਸ ਕੀ ਕੀ ਸੀਗੀ, ਕਿਹੜੀ ਕਿਹੜੀ ਆਈਡੈਂਟੀਫਿਕੇਸ਼ਨਸ ਦੇਣੀਆਂ ਪੈਂਦੀਆਂ ਸੀ?
ਉਹ ਤਾਂ ਸਿੱਧਾ ਹੀ ਕਾਰਡ ਸੀਗਾ ਵੀ ਤੁਸੀਂ ਆਧਾਰ ਕਾਰਡ ਲਾਓ, ਈਵਨ ਤੁਹਾਡਾ ਆਨਲਾਈਨ ਜਿਹੜਾ ਹੈਗਾ ਤੁਸੀਂ ਉਹਦੇ 'ਚ ਆਪਣੇ ਆਪ ਨੂੰ ਵੀ ਆਇਡੈਂਟੀਫਾਈ ਕਰ ਸਕਦੇ ਹੋ। ਉਹ ਜਿਹੜੀ ਸਟੇਟ ਹੈਲਥ ਏਜੰਸੀ ਹੈਗੀ ਹੈ, ਉਹਦੇ 'ਚ ਤੁਸੀਂ ਆਧਾਰ ਕਾਰਡ ਪਾਓ, ਉਹਦੇ 'ਚ ਆ ਜਾਂਦੀਆਂ ਆਪਸ਼ਨਸ ਵਿੱਚ।
ਹੂੰ
ਤੇ ਉਹ ਜੇ ਉਹ ਉਹ ਨਾ ਹੋਵੇ ਬਾਈ ਚਾਂਸ, ਤੇ ਫਿਰ ਤੁਸੀਂ ਰਾਸ਼ਨ ਕਾਰਡ ਵਗੈਰਾ ਵਿੱਚ ਪਾਓ, ਆਈਡੀ ਪਾਓ, ਤੇ ਉਹਦੇ 'ਚ ਮਿਲ ਜਾਂਦਾ।
ਹੂੰ
ਪਰ ਉਹ ਲੋਕਾਂ ਨੂੰ ਸਮਝਣ ਵਾਲੀ ਗੱਲ ਹੈਗੀ ਹੈ ਕਿ ਉਹ ਤੁਹਾਡੇ ਹੈੱਡ ਆਫ the family ਦੇ ਨਾਂ ਤੇ ਹੁੰਦਾ।
ਹੂੰ
ਜੇ ਉਹ ਬਾਈ ਚਾਂਸ ਕਈ ਥਾਵਾਂ ਦੇ ਉੱਤੇ ਹੋ ਗਿਆ ਕਿ ਹੈੱਡ ਆਫ the family ਜਾਂ ਦੋ ਸੈਪਰੇਟ ਬ੍ਰਦਰ ਹੋ ਗਏ, ਹੋ ਸਕਦਾ ਹੈ ਉਹ ਦੋਵੇਂ ਉੱਥੇ ਜਾ ਕੇ ਲੱਭਣ ਤੋਂ ਉਹਨਾਂ ਨੂੰ ਨਾ ਲੱਭੇ, ਉਹਨਾਂ ਦੇ ਫਾਦਰ ਦੇ ਨਾਂ ਤੇ ਹੋਵੇ ਜਾਂ ਉਹਨਾਂ ਦੀ ਮਦਰ ਦੇ ਨਾਂ ਤੇ ਹੋਵੇ, ਹੈ ਨਾ।
ਹੂੰ ਹੂੰ
ਤੇ ਪਹਿਲਾਂ ਉਹ ਫੈਮਿਲੀ ਕੰਬਾਈਨਡ ਸੀਗੀ ਜਿਹੜੀ ਸਾਡੇ ਰਿਕਾਰਡ 'ਚ ਆ ਰਹੀ ਹੈ, ਬਾਅਦ 'ਚ ਉਹ ਸੈਪਰੇਟ ਹੋ ਗਏ ਤਾਂ ਫਿਰ ਕਈ ਵਾਰੀ ਲੋਕ ਇਸ ਤਰ੍ਹਾਂ ਵੀ ਕਰਦੇ।
ਹੂੰ ਹੂੰ
ਪਰ ਉਹ ਉਹ ਸੌਖਾ ਹੈਗਾ ਕਿ ਕਿਸੇ ਵੀ ਤੁਸੀਂ ਗਵਰਨਮੈਂਟ ਹਸਪੀਟਲ ਚਲੇ ਜਾਓ, ਤੁਹਾਨੂੰ ਉੱਥੇ ਮਿਲ ਜੂਗਾ।
ਹੂੰ
ਜਿਹੜਾ ਮੈਂ ਇੱਕ ਕਹਿ ਰਿਹਾ ਕਿ ਕਮਿਊਨਿਟੀ ਸਰਵਿਸ ਸੈਂਟਰ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਹੈਗੇ ਆ, ਉੱਥੇ ਜਾ ਕੇ ਮਿਲ ਜਾਂਦਾ। ਕੋਈ ਬਹੁਤ ਵੱਡਾ ਇਸ਼ੂ ਨਹੀਂ। ਜੇ ਕੋਈ ਬਹੁਤਾ ਥੋੜ੍ਹਾ ਬੰਦਾ ਸਿਆਣਾ ਹੋਵੇ ਤਾਂ ਉਹ ਨੈੱਟ 'ਤੇ ਵੀ ਪਾ ਕੇ ਆਪਣਾ ਦੇਖ ਸਕਦਾ ਵੀ ਮੇਰਾ ਕਾਰਡ ਬਣ ਸਕਦਾ ਜਾਂ ਨਹੀਂ ਬਣ ਸਕਦਾ।
ਹੂੰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਵੀ ਹੈਡ ਆਫ the family ਦੇ ਨਾਮ ਦੇ ਉੱਤੇ ਕਾਰਡ ਬਣਦਾ ਹੈ, ਪਰ ਸਾਰੇ ਮੈਂਬਰਸ ਨੂੰ ਮਿਲਦਾ ਹੈ।
ਹਾਂਜੀ, ਕਾਰਡ ਬਣਾਉਣਾ ਪਏਗਾ ਬਾਅਦ 'ਚ।
ਹਾਂ, ਜਿਸ ਤਰ੍ਹਾਂ ਪੰਜ ਲੱਖ ਦੀ ਅਮਾਉਂਟ ਹੈ ਇੱਕ ਸਾਲ ਦੀ, ਹੈ ਨਾ, ਤੇ ਉਹ ਇੱਕ ਪਰਸਨ ਨੂੰ ਪੰਜ ਲੱਖ ਮਿਲੇਗਾ ਜਾਂ ਉਸ ਫੈਮਿਲੀ ਨੂੰ ਪੰਜ ਲੱਖ ਪੂਰਾ?
ਹੂੰ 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 ਨਾ ਨਹੀਂ, ਉਸ ਫੈਮਿਲੀ ਦਾ, ਉਸ ਫੈਮਿਲੀ ਦਾ ਉਸ ਫੈਮਿਲੀ ਦਾ ਪੰਜ ਲੱਖ ਦਾ ਇੱਕ ਸਾਲ ਦਾ ਬੀਮਾ ਹੈ, ਹਾਂਜੀ, ਬਹੁਤ ਹੁੰਦਾ ਹੈ।
ਹੂੰ ਇੱਕ ਸਾਲ ਦਾ।
ਜਿਸ ਪੰਜ ਲੱਖ ਰੁਪਇਆ, ਤਾਂ ਹੀ ਮੈਂ ਕਿਹਾ ਸੀਗਾ ਕਿ ਅਸੀਂ ਬਹੁਤ ਖੁਸ਼ ਹੋ ਕੇ ਪ੍ਰਮੋਟ ਕੀਤਾ ਸੀਗਾ, ਕਿਉਂਕਿ ਪੰਜ ਲੱਖ ਰੁਪਇਆ ਅਗਰ ਕਿਸੇ ਬੰਦੇ ਦੀ ਮਦਦ ਹੋ ਜਾਂਦੀ ਹੈ ਤਾਂ ਬਹੁਤ ਬਹੁਤ ਵੱਡੀ ਗੱਲ ਹੈ।
ਹੂੰ ਬਿਲਕੁਲ। ਹਾਂ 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 ਹਾਂ। ਕਿੰਨੇ ਕੁ ਪੇਸ਼ੈਂਟ ਨੇ ਜਿਹੜੇ ਇਸ ਸਕੀਮ ਦਾ ਵਾਕਈ ਲਾਭ ਲੈ ਚੁੱਕੇ ਨੇ, ਹੈ ਤੁਹਾਡੀ ਨਿਗਾਹ ਦੇ ਵਿੱਚ? ਕਿਉਂਕਿ ਤੁਸੀਂ ਤਾਂ ਇਸ ਸਰਵਿਸ 'ਚ ਰਹੇ ਹੋ ਲੰਬਾ ਸਮਾਂ, ਇਸ ਸਕੀਮ ਦੇ ਨਾਲ ਵੀ ਜੁੜੇ ਰਹੇ ਹੋ।
ਕਿਉਂਕਿ ਸਾਡੇ ਮੈਂ ਫਿਰ ਉਦੋਂ ਐਕਚੁਅਲੀ ਨਵੰਬਰ, ਜਿਵੇਂ ਇਹ ਅਗਸਤ ਸਟਾਰਟ ਹੋਈ ਨਾ, ਨਵੰਬਰ 'ਚ ਤਾਂ ਮੈਂ ਰਿਟਾਇਰ ਹੋ ਗਿਆ ਸੀਗਾ, ਪਰ ਅਸੀਂ ਤਾਂ ਅਜੇ ਤੱਕ ਮੁਸ਼ਕਲਾਂ ਨਾਲ ਹੀ ਡੀਲ ਕਰ ਰਹੇ ਸੀ, ਕਿਉਂਕਿ ਨਵੀਂ ਸਕੀਮ ਹੋਣ ਕਰਕੇ ਸਰਕਾਰ ਬਹੁਤੀ ਵਾਰੀ ਜਿਹੜੀਆਂ ਸਕੀਮਾਂ ਬਣਾਉਂਦੀ ਹੈ ਉਹਨਾਂ ਨੂੰ ਸੌ ਪਰਸੈਂਟ ਕਲੈਰੀਫਾਈ ਨਹੀਂ ਕਰਦੀ, ਜਾਂ ਵਿੱਚ ਕੋਈ ਨਾ ਕੋਈ ਲੂਪ ਹੋਲ ਰੱਖ ਦਿੰਦੇ ਆ।
ਹੂੰ ਹੂੰ ਹੂੰ
ਮੈਂ ਮੇਰੇ ਖਿਆਲ ਕੋਈ ਬਹੁਤਾ ਜ਼ਿਆਦਾ ਆਇਡੈਂਟੀਫਾਈ ਨੰਬਰ ਤਾਂ ਨਹੀਂ ਕਰ ਸਕਦਾ, ਇਹ ਤਾਂ ਸ਼ਾਇਦ ਸਰਕਾਰ ਦੇ ਡਾਟਾ 'ਚ ਹੋਏਗਾ ਵੀ ਅੱਜ ਤੱਕ ਕਿੰਨੇ ਕੁ ਲੋਕ ਜਿਹੜੇ ਨੇ ਉਹ ਇਸ ਦਾ ਬੈਨੀਫਿਟ ਉਠਾ ਚੁੱਕੇ ਨੇ।
ਹੂੰ ਹੂੰ
ਪਰ ਬੈਨੀਫਿਟ ਕਮਲਜੀਤ ਜੀ, ਦੇਖਣ ਵਾਲੀ ਗੱਲ, ਬੈਨੀਫਿਟ ਕਿਵੇਂ ਉਠਾਇਆ ਹੋਊਗਾ?
ਹੂੰ ਹੂੰ
ਗਿਆਰਾਂ ਸੌ ਗਿਆਰਾਂ ਸੌ ਕਰੋੜ ਰੁਪਇਆ ਤਾਂ ਇਹਨਾਂ ਦਾ ਸੈਂਟਰ ਗਵਰਨਮੈਂਟ ਨੇ ਰੋਕ ਲਿਆ ਹੈ। ਆਹੀ ਤੇ ਸਕੀਮ ਸੀਗੀਆਂ ਸੈਂਟਰ ਗਵਰਨਮੈਂਟ ਦੀਆਂ, ਆਯੁਸ਼ਮਾਨ ਭਾਰਤ ਦੇ ਅੰਡਰ ਤੇ ਸਕੀਮਾਂ ਸੀਗੀਆਂ ਇਹਨਾਂ ਦੀਆਂ, ਜਿਹਦੇ ਪੈਸੇ ਰੋਕੇ ਹੋਏ ਤੇ ਦਿੱਤਾ ਕੀ ਫਿਰ ਇਹਨਾਂ ਨੇ?
ਹੂੰ
ਠੱਗੀ। ਦੇਖੋ, ਤੁਸੀਂ ਇੱਕ ਲੱਖ ਰੁਪਏ ਦਾ ਕਰੋੜ ਦਾ ਤੁਸੀਂ ਕਰਜ਼ਾ ਪਹਿਲਾਂ ਲਿਆ ਹੋਇਆ, ਪੰਜ ਦਸ ਲੱਖ ਪੰਜ ਦਸ ਹਜ਼ਾਰ ਕਰੋੜ ਹੋਰ ਰੁਪਇਆ ਲੈ ਲਓ, ਤੇ ਆਹੀ ਇਹਨਾਂ ਦੀ ਹੈ ਠੱਗੀ। ਇਹ ਤਾਂ ਝੂਠ ਮਾਰਦੇ ਪਏ ਆ।
ਹੂੰ
ਪੈਸੇ ਤਾਂ ਉਹਨਾਂ ਨੇ ਰੋਕ ਲਏ ਕਿਉਂਕਿ ਇਹਨਾਂ ਨੇ ਪੈਸੇ ਤਾਂ ਪੁੱਠੇ ਥਾਂ ਖਰਚ ਕੀਤੇ ਹੋਏ ਆ। ਹੁਣ ਆ ਜਿਹੜੇ ਲੋਕਾਂ ਦੇ ਪੈਸੇ ਨਹੀਂ ਦੇ ਪਾ ਰਹੇ, ਅਜੇ ਤੱਕ ਤਾਂ ਹੋਰ ਵੀ ਬੜਾ ਕੁਛ ਹੋਣਾ, ਅਜੇ ਤੱਕ ਤਾਂ ਆਹੀ ਆਇਆ।
ਹੂੰ ਹੂੰ
ਇਹ ਕਮਲਜੀਤ ਜੀ, ਪਹਿਲਾਂ ਪੀਜੀ ਦਾ ਵੀ ਰੁਕਿਆ ਸੀ ਪਿਛਲੇ ਸਾਲ, ਫਿਰ ਪੈ ਪੈਸੇ ਪੂਸੇ ਦਿੱਤੇ ਸੀ, ਫਿਰ ਵਾਪਸ ਆਇਆ ਸੀ ਇਹਨਾਂ ਦਾ।
ਹੂੰ ਬਿਲਕੁਲ, ਹਾਂ ਹਾਂ, ਪੀਜੀਆਈ ਨੇ ਵੀ।
ਇਹ ਤਾਂ ਠੱਗ ਜੇ ਹੈਗੇ ਆ। ਇਹ ਇਹ ਕੋਈ ਇਹਨਾਂ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਆ ਨਾ ਕੋਈ ਪਲੈਨਿੰਗ ਜਾਂ ਕੋਈ ਸਟੇਬਿਲਿਟੀ ਜਾਂ ਕੋਈ ਲੋਕ ਹਿੱਤ, ਉਹ ਨਹੀਂ ਹੈਗਾ।
ਹੂੰ ਹੂੰ
ਇਹ ਤਾਂ ਇੱਧਰੋਂ ਜੇ ਫੜਿਆ ਤੇ ਇੱਧਰ ਨੂੰ ਕਿੰਨਾ ਪੈਸਾ ਤੁਸੀਂ ਛੱਬੀ ਹਜ਼ਾਰ ਕਰੋੜ ਰੁਪਇਆ ਦੀ ਉਦੋਂ ਨੂੰ ਕੋਈ ਗੱਲ ਬੰਦਾ ਕਰ ਰਿਹਾ ਸੀਗਾ ਵਿੱਚ, ਜਿਹੜੇ ਇਹਨਾਂ ਨੇ ਐਡਾਂ ਤੇ ਲਾਏ ਹੋਏ।
ਹੂੰ ਪਰ ਤੁਸੀਂ ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹੋ ਹਨਾ, ਇਸ ਖੇਤਰ ਦੇ ਵਿੱਚ ਠੱਗੀ ਦਾ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਹਾਂ,
ਉਹ ਇਸੇ ਕਰਕੇ ਕਰਦਾ ਕਿਉਂਕਿ ਜਦੋਂ ਤੁਹਾਨੂੰ ਤੁਹਾਨੂੰ ਮਰੀਜ਼ ਨੂੰ ਦਵਾਈ ਨਹੀਂ ਮਿਲਣੀ, ਜੇ ਦਵਾਈ ਮਿਲ ਗਈ ਤਾਂ ਉਹਨੂੰ ਪੈਸੇ ਨਹੀਂ ਮਿਲਣੇ, ਅਗਲੀ ਵਾਰੀ ਉਹ ਜਾ ਰਿਹਾ ਆਪਰੇਸ਼ਨ ਕਰਨ ਵਾਸਤੇ, ਤੁਸੀਂ ਉਹਦਾ ਆਪਰੇਸ਼ਨ ਨਹੀਂ ਕਰਨਾ। ਠੀਕ ਹੈ, ਤੁਸੀਂ ਕਹਿੰਦੇ ਹੋ ਅਸੀਂ ਸਾਰੀਆਂ ਦਵਾਈਆਂ ਫ੍ਰੀ ਦੇ ਰਹੇ ਹਾਂ, ਕਿ ਕਿੰਨੀਆਂ ਦਵਾਈਆਂ ਫ੍ਰੀ ਦਿੰਦੇ? ਅੱਠ ਹਜ਼ਾਰ ਤਾਂ ਸਾਡੇ ਸਾਲਟੀ ਹੈ, ਲੱਖਾਂ ਦੀਆਂ ਦਵਾਈਆਂ ਹੈਗੀਆਂ, ਕਿਵੇਂ ਤੁਸੀਂ ਫ੍ਰੀ ਦੇਈ ਜਾ ਰਹੇ ਹੋ?
ਹੂੰ
ਕਿਵੇਂ ਤੁਸੀਂ ਫ੍ਰੀ ਦੇ ਸਕਦੇ ਹੋ? ਡੇਢ ਸੌ ਕਰੋੜ ਰੁਪਏ ਦਾ ਸਾਰਾ ਬਜਟ ਹੈ ਇਹਨਾਂ ਦਾ ਜਿਹੜਾ ਹੈਗਾ ਉਹ ਮੈਡੀਸਨ ਦਾ ਸੀਗਾ।
ਹੂੰ
ਔਰ ਸਰਜਰੀ ਕਿਹੜੀ ਫ੍ਰੀ ਕੀਤੀ ਹੈ ਤੁਸੀਂ? ਦਸ ਇਹ ਦਸ ਦਿਨ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਟਾਂਕਾ ਵੀ ਲਾਇਆ ਹੋਵੇ ਲੋਕਾਂ ਨੂੰ, ਐਵੇਂ ਉਹ ਗੋਲੀਆਂ ਵੰਡਣ ਵਾਲਾ, ਟੌਫੀਆਂ ਵੰਡਣ ਵਾਲਾ, ਮੈਂ ਤਾਂ ਗੱਲ ਵਰਡ ਯੂਜ਼ ਕਰਦਾ ਨਾ।
ਹੂੰ
ਮੇਰੇ ਕੋਲ ਜੇ ਕੱਲ੍ਹ ਹੀ ਪੇਸ਼ੈਂਟ ਆਇਆ, ਉਹਨੂੰ ਉਧਰਲੇ ਪਾਸੇ ਡੇਂਗੂ ਹੋਇਆ ਹੋਇਆ ਜਾਂ ਜਿਵੇਂ ਆਪਾਂ ਕਹੀਏ ਸੈੱਲ ਇਕੱਠੇ ਹੋਏ, ਤੇ ਕਹਿੰਦਾ ਜੀ ਮੈਂ ਉੱਥੇ ਟੈਸਟ ਕਰਾ ਕੇ ਆਇਆ। ਮੈਂ ਕਿਹਾ ਲਿਆ ਦਿਖਾ ਮੈਨੂੰ। ਕਹਿੰਦਾ ਜੀ ਉਹ ਕਹਿੰਦੇ ਕੱਲ੍ਹ ਨੂੰ ਆਈ।
ਹੂੰ
ਫਿਰ ਤੁਸੀਂ ਕੀ ਕਰ ਸਕਦੇ ਹੋ? ਭਗਵੰਤ ਮਾਨ ਨੂੰ ਕਹੋ ਵੀ ਤੂੰ ਤਾਂ ਆਪ ਤਾਂ ਆਰਾਮ ਨਾਲ ਸ਼ਰਾਬ ਪੀ ਕੇ ਜਹਾਜ਼ ਤੋਂ ਡਿੱਗਿਆ ਫਿਰਦਾ।
ਬਹੁਤ ਵੱਡਾ ਐਲੀਗੇਸ਼ਨ।
ਨਹੀਂ, ਕੋਈ ਹੈਗਾ ਹੀ ਹੈ, ਰਿਕਾਰਡ 'ਚ ਹੀ ਹੈ, ਹੋਰ ਕੀ ਹੈ, ਹਰ ਹਰ ਬੰਦਾ ਕਹਿ ਰਿਹਾ। ਤੁਸੀਂ ਦੇਖੋ ਇਹਨਾਂ ਨੇ ਇੱਕ ਐਡੇ ਵੱਡੇ ਬੋਰਡ ਲਾਏ ਆ, ਤੁਸੀਂ ਆ ਅੱਗੇ ਏਅਰਪੋਰਟ ਰੋਡ ਹੈ ਇਸ ਤੋਂ ਨੈਕਸਟ ਵਾਲਾ, ਤੁਸੀਂ ਉੱਥੇ ਜਾਓ, ਉੱਥੇ ਲਿਖਿਆ ਆਇਆ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ ਤੇ ਭਗਵੰਤ ਮਾਨ ਜਿਹੜੀ ਹੈਗੀ ਆ ਉਹ ਰਿਕੁਐਸਟ ਕਰ ਰਿਹਾ। ਮੈਂ ਓਪਨਲੀ ਕਹਿ ਰਿਹਾ, ਇੱਕ ਕੋਟੇਸ਼ਨ ਹੈਗੀ ਹੈ ਕਿ it is not the words, it is the person behind the words which matters. ਤੇ ਭਗਵੰਤ ਮਾਨ ਜੀ ਤੁਹਾਡੀ ਤਾਂ ਆਪ ਸ਼ਰਾਬ ਬੜੀ ਮਸ਼ਹੂਰ ਹੈ, ਤੁਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰ ਦੋਗੇ? ਐਕਸਾਈਜ਼ ਦੀ ਪਾਲਿਸੀ 'ਚ ਤੁਸੀਂ ਫਸੇ ਹੋਏ ਹੋ।
ਨਹੀਂ, ਪਰ ਉਹਨਾਂ ਨੇ ਤਾਂ ਆਪਣੇ ਮਾਂ ਦੀ ਸਹੁੰ ਖਾਧੀ ਸੀ ਨਾ ਕਿ ਮੈਂ ਹੁਣ ਨਹੀਂ ਪੀਂਦਾ।
ਇਹਦੀ ਮਾਂ ਨੇ ਬਥੇਰੇ, ਮਾਂ ਤੇ ਭੈਣ ਨੇ ਜਿਹੜਾ ਉੱਥੇ ਪਟਿਆਲੇ ਜਾ ਕੇ ਸ਼ਰਾਬ ਚੜਾਈ ਵੀ ਸੀਗੀ ਉਹ ਮੰਦਿਰ 'ਚ ਜਿੱਥੇ ਚੜਾਉਂਦੇ ਆ, ਤੇ ਬੱਚੇ ਤੇ ਫਿਰ ਨਹੀਂ ਇਹ ਜਾਂ ਇਹ ਕਹਦੇ ਵੀ ਮੈंने ਅੱਜ ਸ਼ਰਾਬ ਨਹੀਂ ਪੀਤੀ। ਠੀਕ ਹੈ, ਮਤਲਬ ਮੇਰਾ ਕਹਿਣ ਦਾ ਮਤਲਬ ਇਹ ਤਾਂ ਝੂਠੇ ਜਿਹੇ ਬੰਦੇ ਆ, ਇਹ ਕੋਈ ਸਰਕਾਰ ਜੀ ਵਾਲੀ ਗੱਲ ਨਹੀਂ। ਉਹ ਤਾਂ ਹੁਣ ਲੋਕ ਫਸੇ ਫਿਰਦੇ ਆ, ਲੋਕ ਕਰ ਹੀ ਕੁਛ ਨਹੀਂ ਸਕਦੇ।
ਪਰ ਪੰਜਾਬ ਦੇ ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਤੇ ਸੈਂਟਰ ਗਵਰਨਮੈਂਟ ਨੂੰ, ਕਿਉਂਕਿ ਕੇਂਦਰੀ ਮੰਤਰੀ ਜੇਪੀ ਨੱਡਾ ਨੇ ਜਵਾਬ ਮੰਗਿਆ ਅੱਜ ਹੀ ਇਸ ਮਾਮਲੇ, ਹਾਂ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ। ਕੇਂਦਰ ਸਰਕਾਰ ਨੇ ਪੁੱਛਿਆ ਹੈ ਕਿ ਛੇ ਸੌ ਕਰੋੜ ਰੁਪਇਆ ਕਿਉਂ ਨਹੀਂ ਦਿੱਤਾ, ਪਰ ਪੰਜਾਬ ਦੇ ਸਿਹਤ ਅਧਿਕਾਰੀ ਕਹਿ ਰਹੇ ਨੇ ਕਿ ਪਹਿਲਾਂ ਤੁਸੀਂ ਸਾਡਾ ਅੱਠ ਸੌ ਕਰੋੜ ਤਾਂ ਦਿਓ ਜਿਹੜਾ ਤੁਸੀਂ ਦੱਬਿਆ ਹੋਇਆ ਸਿਹਤ।
ਦੇਖੋ ਤੁਸੀਂ ਬੜਕਾ ਕਿਉਂ ਮਾਰਦੇ ਹੋ ਵੀ ਸਾਡੇ ਕੋਲ, ਅਸੀਂ ਨਹੀਂ ਕਿਸੇ ਕੋਲ ਮੰਗਣ ਜਾਂਦੇ, ਜਾਂ ਭਗਵੰਤ ਮਾਨ ਜੀ ਸੀਗੇ ਤੇ ਫਿਰ ਕੋਈ ਬੰਦੇ ਨੇ ਕਹਿਣਾ ਹੀ ਹੈ, ਕਹਿੰਦੇ ਵੀ ਇਹ ਤਾਂ ਭਾਈ ਨਸ਼ੇ ਨੁਸ਼ੇ ਚ ਇੰਨਾ ਕੁ ਤਾਂ ਹੋ ਹੀ ਜਾਂਦਾ। ਆਹੀ ਇਹੀ ਫਿਰ ਅਲਟੀਮੇਟਲੀ ਹੋਰ ਕੀ ਨਿਕਲਣਾ ਫਿਰ ਇਹਦੇ ਚੋਂ। ਜਦੋਂ ਤੁਸੀਂ ਆਪਣੇ ਮੂੰਹ ਕਹਿ ਰਹੇ ਹੋ ਕਿ ਤੁਸੀਂ ਮੁਰਗੀਆਂ ਦੇ ਪੈਸੇ ਵੀ ਦਿਓਗੇ, ਤੁਸੀਂ ਗਿਰਦਾਵਰੀ ਕਰਨ ਤੋਂ ਪਹਿਲਾਂ ਵੀ ਪੈਸੇ ਦਿਆਂਗੇ, ਤੁਸੀਂ ਬੱਕਰੀਆਂ ਦੇ ਪੈਸੇ ਵੀ ਦਿਓਗੇ, ਤੇ ਦਿੱਤੇ ਤੇ ਤੁਸੀਂ ਜਹਾਜ਼ਾਂ ਦੇ ਵੀ ਨਹੀਂ।
ਹੂੰ ਕੇਂਦਰ ਸਰਕਾਰ ਨੇ ਵੀ ਕੀ ਇਸ ਸਕੀਮ ਦੇ ਵਿੱਚ ਕੋਈ ਲੂਪ ਹੋਲ ਛੱਡੇ ਨੇ?
ਠੀਕ ਹੈ, ਨਹੀਂ, ਸੈਂਟਰ ਦੇਖੋ ਜਿਹੜੀ ਸੈਂਟਰ ਵਾਲੀ ਸਰਕਾਰ ਹੁੰਦੀ ਹੈ ਨਾ, ਇੱਕ ਵਰਡ ਆਪਾਂ ਕਹਿੰਦੇ ਆ, ਇੱਕ ਹੁੰਦੀ ਹੈ ਪਾਲਿਸੀ ਮੇਕਰਸ, ਇੱਕ ਹੁੰਦੇ ਆ ਉਸ ਨੂੰ ਮੈਨੇਜ ਕਰਨ ਵਾਲੇ। ਕਿਉਂਕਿ ਉਹਨਾਂ ਦੇ ਇੱਕ ਪਾਲਿਸੀ ਬਣਾਤੀ ਵੀ ਅਸੀਂ ਇਹ ਪਾਲਿਸੀ ਬਣਾਈ, ਉਹਨੂੰ ਜਿਹੜਾ ਮੈਨੇਜ ਕਰਨਾ ਉਹ ਤਾਂ ਫਿਰ ਸਟੇਟ ਨੇ ਕਰਨਾ ਨਾ। ਤੋ ਸਟੇਟ ਤਾਂ ਫਿਰ ਆਪ ਪੁੱਠੇ ਕੰਮ ਕਰਦੀ ਜਿਹੜੇ ਮੈਂ ਤੁਹਾਨੂੰ ਦੱਸਿਆ, ਜਾਂ ਇਹ ਕਹਿ ਦੇਣ ਵੀ ਇਹਨਾਂ ਨੇ ਨਹੀਂ ਕੀਤੇ, ਇਹਨਾਂ ਨੇ ਤਾਂ ਬੜਾ ਕੁਝ ਕੀਤਾ ਹੋਇਆ, ਹੋਰ ਵੀ ਬਹੁਤ ਕੁਝ ਕੀਤਾ, ਕੱਲਾ ਇੱਥੇ ਤੱਕ ਹੀ ਇਸ਼ੂ ਨਹੀਂ ਸੀ ਹੈਗਾ ਇਹਨਾਂ ਦਾ। ਸੋ ਇਸ ਕਰਕੇ ਇਹਨਾਂ ਨੂੰ ਆਪਣਾ ਕਮਲਜੀਤ ਜੀ, ਇਹ ਲੋਕ, ਮੈਂ ਇਸ ਕਰਕੇ ਵਰਡ ਬਾਰ-ਬਾਰ ਠੱਗੀ ਕਰਦਾ ਕਿ ਤੁਸੀਂ ਲੋਕਾਂ ਨਾਲ ਸੱਚ ਬੋਲੋ। ਦੇਖੋ, ਮੈਂ ਇਹ ਗੱਲ ਨੂੰ ਮੰਨਦਾ ਹੁੰਦਾ ਕਿਉਂਕਿ ਮੈਂ ਤੇਤੀ ਸਾਲ ਨੌਕਰੀ ਕੀਤੀ ਹੈ। ਵਰਲਡ ਦੇ ਵਿੱਚ ਕੋਈ ਵੀ ਐਸੀ ਥਾਂ ਨਹੀਂ ਹੈਗੀ, ਕੋਈ ਹਸਪੀਟਲ ਜਾਂ ਗਵਰਨਮੈਂਟ ਨਹੀਂ ਹੈਗੀ ਜਿਹੜਾ ਤੁਹਾਨੂੰ ਸਾਰੀਆਂ ਦਵਾਈਆਂ ਦੇ ਸਕਦਾ ਤੇ ਸਾਰਾ ਕੁਝ ਫ੍ਰੀ ਕਰ ਸਕਦਾ ਵਿੱਚ, ਹਰ ਫੈਸਿਲਿਟੀ ਤੁਹਾਨੂੰ ਫ੍ਰੀ ਦੇ ਸਕਦਾ। ਬਿਜਲੀ ਪਾਣੀ ਵੀ ਤੁਹਾਡਾ ਫ੍ਰੀ ਹੋਵੇ, ਤੁਹਾਡੀ ਜਿਹੜੇ ਹੈਗਾ ਬੱਚੇ ਵਿਆਹਣੇ ਵੀ ਫ੍ਰੀ ਹੋਣ, ਤੁਹਾਨੂੰ ਦਵਾਈਆਂ ਵੀ ਫ੍ਰੀ ਹੋਣ, ਤੁਹਾਨੂੰ ਇੱਕ ਇੱਕ ਕਦੀ ਨਹੀਂ ਹੋ ਸਕਦਾ। ਤੇ ਇਸ ਕਰਕੇ ਮੈਂ ਇਹਨਾਂ ਨੂੰ ਠੱਗ ਇਸ ਕਰਕੇ ਕਹਿੰਦਾ ਵੀ ਤੁਸੀਂ ਲੋਕਾਂ ਨਾਲ, ਕਿਉਂਕਿ ਠੱਗੀ ਦੋ ਕਿਸਮ ਦੀ ਹੁੰਦੀ ਹੈ ਨਾ, ਇੱਕ ਕੈਸ਼ ਵਿੱਚ ਹੁੰਦੀ ਹੈ, ਕਾਈਂਡ ਵਿੱਚ ਹੁੰਦੀ ਹੈ। ਤੇ ਇਹ ਜੇ ਕੈਸ਼ ਵਿੱਚ ਨਹੀਂ ਮਾਰਦੇ ਤੇ ਵੈਸੇ ਤਾਂ ਕੈਸ਼ ਵਿੱਚ ਵੀ ਬਹੁਤ ਜ਼ਿਆਦਾ ਮਾਰਦੇ ਨੇ। ਆ ਤੁਹਾਡਾ ਹੁਣੇ ਹੁਣੇ ਤਾਂ ਉਦੋਂ ਹਰਜੋਤ ਬੈਂਸ ਨਾਲ ਕੀ ਹੋਇਆ, ਸੌ ਕਰੋੜ ਦਾ ਰੌਲਾ ਪਿਆ ਹੀ ਹੋਇਆ ਨਾ, ਠੱਗੀ ਦਾ ਰੌਲਾ ਪਿਆ ਹੀ ਹੋਇਆ। ਇੱਕ ਬੜੀ ਇੰਟਰਸਟਿੰਗ ਗੱਲ ਹੋਈ ਇੱਥੇ, ਅਨਮੋਲ ਗਗਨ ਮਾਨ ਉਦੋਂ ਜਿਹੜੀ ਹੈਗੀ ਆ ਕਹਿ ਰਹੀ ਹੈ, ਦੇਖੋ ਜੀ ਆ ਜਿਹੜੇ ਮਾਜਰੀ ਤੇ ਖਰੜ ਬਲਾਕ, ਉਹ ਖਰੜ ਕੰਸਟੀਚੁਐਂਸੀ ਦਾ ਪਾਰਟ, ਉਹ ਤਹਿਸੀਲਦਾਰ ਜੀ ਉਹ ਮੈਨੂੰ ਨਹੀਂ ਪੈਸੇ ਦਿੰਦੇ, ਮੇਰੇ ਨਾਲ ਤਾਂ ਉੱਦਾਂ ਹੀ ਪੈਸੇ ਲੈਂਦੇ, ਤਾਂ ਮਤਲਬ ਤੂੰ ਲੈਂਦੀ ਸੀ ਪੈਸੇ, ਉੱਦਾਂ ਹੀ ਕਰੀਏ।
ਬਿਲਕੁਲ,
ਸੋ ਇਸ ਕਰਕੇ ਨਾ ਇਹਨਾਂ ਨੂੰ ਮੇਰਾ ਅਸਲ 'ਚ ਇਹਨਾਂ ਨੂੰ ਕਹਿਣ ਦਾ ਮਤਲਬ, ਇਹ ਵਰਡ ਬਾਰ-ਬਾਰ ਯੂਜ਼ ਕਰਨ ਦਾ ਮਤਲਬ ਹੈ ਕਿ ਤੁਸੀਂ ਲੋਕਾਂ ਨਾਲ ਸੱਚ ਬੋਲੋ।
ਹੂੰ
ਦੇਖੋ, ਸਾਰਾ ਕੋਈ ਵੀ ਬੰਦਾ ਨਹੀਂ ਦੇ ਸਕਦਾ, ਇਸ ਕਰਕੇ ਤੁਸੀਂ ਸੱਚ ਬੋਲੋ।
ਹੂੰ
ਔਰ ਮੈਂ ਕਮਲਜੀਤ ਇਸ ਗੱਲ ਦੇ ਨਾਲ ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਜਿੰਨੇ ਕੁ ਪੈਸੇ ਪੰਜਾਬ ਕੋਲ ਹੈਗੇ ਆ, ਪੰਜਾਬ ਵਧੀਆ ਢੰਗ ਨਾਲ ਚੱਲ ਸਕਦਾ, ਲੇਕਿਨ ਇਮਾਨਦਾਰੀ, ਕੋਈ ਪ੍ਰੋਬਲਮ ਨਹੀਂ।
ਹੂੰ
ਮੈਂ ਪੱਚੀ ਸਾਲ ਜਿਹੜਾ ਹੈਗਾ ਗਵਰਨਮੈਂਟ ਦੀ ਇੱਕ ਪੈਸੇ ਤੋਂ ਬਗੈਰ ਵੀ ਹਸਪੀਟਲ ਚਲਾਇਆ।
ਹੂੰ
ਮੈਂ ਗਵਰਨਮੈਂਟ ਦੇ ਪੈਸੇ ਪੰਜ ਪਰਸੈਂਟ ਆਏ, ਪਚਾਨਵੇਂ ਪਰਸੈਂਟ ਉਹਨੇ ਆਪਣੇ ਪਾ ਕੇ ਵੀ ਹਸਪੀਟਲ 'ਚ ਲੋਕ ਲੋਕ ਦੇ ਦਿੰਦੇ ਆ ਤੁਹਾਨੂੰ। ਮੈਂ ਕੋਈ ਆਪਣੀ ਜੇਬ ਵਿੱਚੋਂ ਖਰਚ ਨਹੀਂ ਸੀ ਕਰਦਾ, ਐਡਾ ਇਮਾਨਦਾਰ ਨਹੀਂ ਹੈਗਾ ਮੈंने ਵੀ। ਮੈਂ ਬਾਰ-ਬਾਰ ਕਿਹਾ ਕਿ ਮੈਂ ਨਾ ਮੈਂ ਇਮਾਨਦਾਰੀ ਤੇ ਟੈਗ ਲੈਣਾ, ਇੰਨਾ ਭੋਲਾ ਭਾਲਾ ਵੀ ਨਾ ਮੈਨੂੰ ਸਮਝਿਓ।
ਹੂੰ
ਪਰ ਮੈਂ ਇਹ ਗੱਲ ਕਹਿ ਰਿਹਾ ਕਿ ਅਸੀਂ ਇਸ ਲੋਕ ਇੰਨੇ, ਅਗਰ ਤੁਸੀਂ ਉਹਨਾਂ ਨੂੰ ਸਰਵਿਸ ਦਿੰਦੇ ਹੋ ਤਾਂ ਲੋਕ ਤੁਹਾਡੀ ਗੱਲ ਮੰਨ ਜਾਂਦੇ।
ਹੂੰ
ਮੇਰੇ ਨਾਲ ਤਾਂ ਕਦੀ ਕਿਸੇ ਦੀ ਲੜਾਈ ਨਹੀਂ ਹੋਈ। ਅਸੀਂ ਲੋਕਾਂ ਨੂੰ ਤਕਰੀਬਨ ਤਕਰੀਬਨ ਸਾਰਿਆਂ ਨੂੰ ਖੁਸ਼ ਰੱਖਿਆ। ਇੱਕ ਸਿਰਫ ਮੈਡੀਕਲ ਲੀਗਲ ਕੇਸ ਵਿੱਚ ਇੱਕ ਵਾਰੀ ਕਿਸੇ ਬੰਦੇ ਨੇ ਮੇਰੀ ਸ਼ਿਕਾਇਤ ਕੀਤੀ ਸੀ, ਉਹ ਵੀ ਉਹਦੇ ਮਨਪਸੰਦ ਦੀ ਗੱਲ ਨਹੀਂ ਸੀ ਹੋਈ। ਅਦਰਵਾਈਜ਼ ਮੇਰੇ ਪੇਸ਼ੈਂਟ ਨੇ ਤਾਂ ਕਦੀ ਕੋਈ ਸ਼ਿਕਾਇਤ ਨਹੀਂ ਕੀਤੀ। ਅਸੀਂ ਮੈਂ ਵੀ ਤਾਂ ਤੇਤੀ ਸਾਲ ਇੱਥੇ ਨੌਕਰੀ ਕੀਤੀ ਹੈ।
ਹੂੰ
ਤੁਸੀਂ ਠੱਗੀ ਨਹੀਂ ਮਾਰੋਗੇ ਤੇ ਤੁਹਾਡਾ ਹਸਪੀਟਲ ਚੱਲਣ ਲੱਗ ਜਾਣਗੇ। ਮੈਂ ਸਿਵਲ ਸਰਜਨ ਜਦੋਂ ਜੁਆਇਨ ਕੀਤਾ, ਉੱਥੇ ਜਾ ਕੇ ਮੈंने ਪਹਿਲੇ ਦਿਨ ਹੀ ਬੁਲਾ ਕੇ ਉਹਨਾਂ ਨੂੰ ਕਹਿਤਾ, ਦੇਖੋ ਸਬਜ਼ੀ ਵਾਲੇ ਸੀਗੇ, ਦੁੱਧ ਵਾਲੇ ਸੀਗੇ, ਮਠਿਆਈ ਵਾਲੇ ਸੀਗੇ, ਲੱਟਮ ਪੱਟਮ ਸਾਰਿਆਂ ਨੂੰ ਬੁਲਾ ਲਿਆ ਮੈंने।
ਹੂੰ
ਮੈਂ ਕਿਹਾ ਵੀ ਦੇਖੋ ਤੁਸੀਂ ਮਹੀਨਾ ਤਾਂ ਦਿੰਦੇ ਹੀ ਹੋ ਤੇ ਮੈਂ ਤਾਂ ਮਹੀਨਾ ਲੈਣਾ ਨਹੀਂ ਤੁਹਾਡੇ ਕੋਲ।
ਹੂੰ
ਤੇ ਕਹਿੰਦੇ ਜੀ ਹਾਂਜੀ ਦਿੰਦੇ ਆ ਜੀ। ਮੈਂ ਕਿਹਾ ਪਰ ਮਹੀਨਾ ਮੈਂ ਲੈਂਦਾ ਨਹੀਂ ਤੁਹਾਡੇ ਕੋਲੋਂ, ਲੇਕਿਨ ਮੈंने ਲੈਣਾ ਹੈ।
ਹੂੰ ਹੂੰ
ਨਾਲੇ ਵੀ ਕਿਹਾ। ਕਹਿੰਦੇ ਜੀ ਨਾਲੇ ਕਹਿੰਦੇ ਲੈਂਦੇ ਨਹੀਂ ਤੇ ਨਾਲੇ ਲੈਣਾ। ਮੈਂ ਉਹਨਾਂ ਨੂੰ ਨਾ ਸਿਵਲ ਹਸਪੀਟਲ ਦੀ ਐਮਰਜੈਂਸੀ ਦੇ ਦਿੱਤੀ, ਇੱਕ ਨੂੰ ਇੱਟਾਂ ਦਾ ਕੰਮ ਦੇ ਦਿੱਤਾ, ਇੱਕ ਨੂੰ ਲੱਕੜ ਦਾ, ਇੱਕ ਨੂੰ ਸੀਮੈਂਟ ਦਾ, ਤੇ ਐਮਰਜੈਂਸੀ ਅਸੀਂ ਪੰਦਰਾਂ ਵੀਹ ਦਿਨਾਂ ਚ ਆਰਾਮ ਨਾਲ ਵਧੀਆ ਬਣਾਤੀ ਸੀ।
ਹੂੰ ਹੂੰ
ਤੇ ਬਾਕੀ ਬਾਕੀ ਦੀਆਂ ਕਿਉਂ ਨਹੀਂ ਹੁੰਦਾ? ਆ ਭਗਵੰਤ ਮਾਨ ਜਿਹੜਾ ਇੰਨੇ ਸਾਰੇ ਸ਼ੋਅ ਕਰਦਾ ਸੀ, ਕਹਿੰਦਾ ਸੀ ਮੈਂ ਬਹੁਤ ਜ਼ਿਆਦਾ ਸੇਵਾ ਕੀਤੀ, ਸੇਵਾ ਕਿੱਥੇ ਕੀਤੀ ਹੈ?
ਉਹਦੇ ਤੇ ਪੈਸੇ ਲੈਂਦਾ ਸੀ ਇਹ।
ਹੂੰ।
ਹੁਣ ਡਾਕਟਰ ਮਲਤਾਨੀ ਤਾਂ ਨਹੀਂ ਨਹੀਂ ਸੀ ਲੈਂਦਾ ਪੈਸੇ, ਉਸੇ ਵਾਦੇ ਪੈਸੇ ਮੈਂ ਤਾਂ ਨਹੀਂ ਲਏ ਜਿਹੜੀ ਉਹ ਐਮਰਜੈਂਸੀ ਬਣਾ ਕੇ ਆਇਆ ਆ। ਤੁਹਾਡੇ ਇੱਥੇ ਕਿੰਨੇ ਅੱਜ ਬਲਕਿ ਜਿੰਨੇ ਡਿਸਟ੍ਰਿਕਟ ਮੋਹਾਲੀ ਦੇ ਹਸਪੀਟਲਸ ਹੈਗੇ ਆ, ਇੱਕ ਸਿਵਲ ਹਸਪੀਟਲ ਨੂੰ ਛੱਡ ਕੇ ਤੇ ਮੇਰੇ ਹੱਥ ਦੇ ਬਣਾਏ ਹੋਏ ਆ ਸਾਰੇ।
ਹੂੰ
ਉਹਨਾਂ ਸਾਰਿਆਂ ਨੂੰ ਮੈਂ ਹੀ ਪ੍ਰਮੋਟ ਕੀਤਾ। ਭਾਵੇਂ ਤੁਸੀਂ ਉਹ ਲਾਲੂ ਸ਼ੁਰੂ ਕਰ ਲਓ, ਡੇਰਾਬੱਸੀ ਲੈ ਲਓ, ਘੜੂਆਂ ਲੈ ਲਓ, ਇੱਧਰ ਬੂਥਗੜ੍ਹ ਲੈ ਲਓ, ਆਹੀ ਚਾਰ ਮੇਜਰ ਹਸਪੀਟਲਸ ਨੇ।
ਪਰ ਉਸ ਵੇਲੇ ਤਾਂ ਮਾਨ ਸਰਕਾਰ ਵੀ ਸੱਤਾ 'ਚ ਨਹੀਂ ਸੀ ਨਾ।
ਨਹੀਂ, ਮਾਨ ਸਰਕਾਰ ਨਹੀਂ ਸੀ, ਮਾਨ ਵਰਗੇ ਹੋਰ ਕਈ ਸਾਰੇ ਮਾਨ ਹੈਗੇ ਸੀ। ਕੱਲਾ ਮਾਨ ਹੀ ਥੋੜਾ ਇੱਕ ਦੁਨੀਆ ਦੇ ਵਿੱਚ ਜਿਹੜਾ ਹੈ। ਇੱਥੇ ਪੌਣੇ ਤਿੰਨ ਕਰੋੜ ਬੰਦੇ ਰਹਿੰਦੇ ਆ।
ਹਮ। ਹੂੰ
ਪਰ ਉਹ ਮੈਂ ਸਵੇਰੇ ਹੱਸ ਰਿਹਾ ਸੀ, ਮੈਂ ਕਿਹਾ ਇੱਥੇ ਜੇ ਅਸੀਂ ਆਪਣੀ ਏਜ ਗਰੁੱਪ ਦੇ ਵਿੱਚ ਇਹਨਾਂ ਲੋਕਾਂ ਨੂੰ ਕੈਟਾਗਰਾਈਜੇਸ਼ਨ ਕਰਨਾ ਹੋਵੇ ਜਾਂ ਜਿਹੜੇ ਚੀਫ ਮਿਨਿਸਟਰ ਜਿਹੜੇ ਆ, ਪ੍ਰਕਾਸ਼ ਸਿੰਘ ਬਾਦਲ ਕਾਹਦੇ ਵਾਸਤੇ ਮਸ਼ਹੂਰ ਸੀ?
ਹੂੰ। ਹੂੰ
ਉਹ ਕਹਿੰਦੇ ਜੀ ਢੱਠੀ ਜੀ ਪੱਗ ਬੰਨੀ ਹੋਊਗੀ ਤੇ ਨਾਲੇ ਜੇ ਲਮਕਦੇ ਹੋਣਗੇ ਵਿੱਚ, ਠੀਕ ਹੈ। ਫਿਰ ਅੱਗੇ ਆਇਆ ਅ, ਅਮਰਿੰਦਰ ਸਿੰਘ, ਉਹ ਕਾਹਦੇ ਵਾਸਤੇ ਮਸ਼ਹੂਰ ਸੀ ਜੀ? ਡ- ਖੁੰਡਾ ਹੱਥ 'ਚ ਫੜ ਕੇ ਰੱਖਦਾ, ਗਾਲਾਂ ਬੜੀਆਂ ਕੱਢਦਾ, ਸ਼ਾ ਰਾਜਾ ਸ਼ਾਹੀ ਹੈ।
ਹੂੰ
ਇਹ ਇਹ ਇਹਨਾਂ ਦੀ ਕੁਆਲੀਫਿਕੇਸ਼ਨ ਸੀਗੀ। ਉਸ ਤੋਂ ਬਾਅਦ ਆਹ ਬੱਕਰੀਆਂ ਬੁੱਕਰੀਆਂ ਵਾਲੇ ਤੇ ਕਈ ਆਏ ਵਿੱਚ ਨਾ, ਛੋਟੇ ਛੋਟੇ ਜਿਹੜੇ ਵਿੱਚ ਹੈਗੇ, ਗਾਜਰਾਂ ਮੂਲੀਆਂ ਵਾਲੇ ਵੀ ਆਏ। ਤੇ ਆ ਜਿਹੜਾ ਹੁਣ ਇਹ ਲਾਸਟ ਆਇਆ, ਇਹ ਤਾਂ ਨਟੰਕੀਬਾਜ਼ੀ ਸੀ। ਹੋਰ ਹੋਰ ਇਹਨੇ ਇਹਨੇ ਕਿਹੜਾ ਕੋਈ ਸੋਸ਼ਲ ਕੰਮ ਕੀਤਾ? ਜੇ ਤੁਸੀਂ ਇਹ ਦੱਸ ਦੇਵੇ ਕਿ ਜਦੋਂ ਇਸਨੇ ਅਹ, ਜਦੋਂ ਇਹ ਚੀਫ ਮਿਨਿਸਟਰ ਨਹੀਂ ਵੀ ਸੀ, ਉਦੋਂ ਕਿਹੜਾ ਸੋਸ਼ਲ ਕੰਮ ਕੀਤਾ ਸੀ?
ਉਹ ਕਹਿੰਦੇ ਮੈਂ ਆਪਣੀ ਕਮੇਡੀ ਦਾਅ ਤੇ ਲਾਈ ਹੈ, ਮੈਂ ਬਹੁਤ ਵੱਡਾ ਸਟਾਰ ਸੀ।
ਕਾਹਦਾ ਸਟਾਰ ਸੀ?
ਮੇਰੇ ਸਟੇਜ ਸ਼ੋਅ, ਕਹਿੰਦੇ ਇੱਕ ਸਟੇਜ ਸ਼ੋਅ ਦਾ ਮੈਂ ਕਈ ਕਈ ਲੱਖ ਰੁਪਏ ਲੈਂਦਾ ਸੀਗਾ, ਮੈਂ ਪੰਜਾਬ ਦੇ ਲਈ ਆਪਣੀ ਕਾਮੇਡੀ, ਆਪਣੇ ਸ਼ੋਅ ਛੱਡੇ।
ਲਈ ਜਾ। ਤੇ ਉਹ ਜਿਹੜੇ ਲੱਖ ਲੱਖ ਰੁਪਏ ਲੈਂਦੇ ਸੀ, ਉਹ ਉਹ ਅ, ਦੱਸ ਦੇ। ਹੁਣ ਤਾਂ ਤੇਰਾ ਰੌਲਾ ਪਿਆ ਹੋਇਆ ਕਿੰਨੇ ਕਿੰਨੇ ਲੱਖ ਦਾ। ਜਾਂ ਉਹ ਜਿਹੜੇ ਲੱਖ ਲੱਖ ਲਾਏ ਹੈਗੇ ਸੀ, ਉਹ ਤਾਂ ਦੱਸਦੇ ਨੇ ਕਿ ਤੂੰ ਕੋਈ ਸਕੂਲ, ਕੋਈ ਹਸਪਤਾਲ, ਕਿਸੇ ਬੱਚੇ ਨੂੰ ਪੜ੍ਹਾਇਆ ਹੋਵੇ, ਕੋਈ ਦਾਨ ਪੁੰਨ ਕੀਤਾ ਹੋਵੇ, ਸੜਕ ਕੀਤੀ ਹੋਵੇ, ਕਿਸੇ ਗਰੀਬ ਦਾ ਘਰ ਬਣਾਇਆ ਹੋਵੇ, ਕੁਛ ਤਾਂ ਦੱਸੇ। ਜੇ ਇਹਨੇ ਕਰੋੜਾਂ ਰੁਪਏ ਕਮਾਏ ਸੀ ਉਦੋਂ ਲੱਖਾਂ ਰੁਪਏ ਲੈ ਕੇ, ਤੇ ਉਹ ਫਿਰ ਆਪਣੇ ਘਰ ਹੀ ਰੱਖੇ ਆ ਨਾ। ਜਾਂ ਹੁਣ ਸ਼ਰਾਬ ਪੀ ਗਿਆ ਸਾਰੀ, ਤੇ ਫਿਰ ਮੈਂ ਕਿਹਾ ਜੀ ਕਿ ਡਾਕਟਰ ਮਲਤਾਨੀ ਕੀ ਕਰੇ?
ਬਾਰ ਬਾਰ ਸ਼ਰਾਬ ਸਰ।
ਸ਼ਰਾਬ ਤਾਂ ਫਿਰ ਮਸ਼ਹੂਰ ਹੈ, ਇਹਦੇ 'ਚ ਕੀ ਸ਼ੱਕ ਹੈ?
ਅੱਜ ਕੱਲ ਪੰਜਾਬ ਦੇ ਵਿੱਚ ਟ੍ਰੈਂਡ ਚੱਲਿਆ ਹੋਇਆ ਹੈ ਕਿ ਜਿਹੜਾ ਬੋਲਦਾ ਹੈ ਨਾ, ਉਹ ਅੰਦਰ ਹੁੰਦਾ ਹੈ।
ਹਾਂ ਹਾਂ ਤੇ ਚੰਗੀ ਗੱਲ ਹੈ, ਇਹਨਾਂ ਕੋਲ ਕਰਕੇ ਦੱਸਿਓ। ਅਸੀਂ ਹੁਣ ਵੀ ਕਹਿੰਦੇ ਵੀ ਆ ਮਾਲਵਿੰਦਰ ਮਾਲੀ ਜਿਹੜਾ ਹੈਗੇ ਆ, ਉਹ ਮੈਨੂੰ ਕਿੰਨੇ ਪਸੰਦ ਆ, ਕਿੰਨੇ ਨਹੀਂ ਪਸੰਦ ਨਹੀਂ, ਲੇਕਿਨ ਜੋ ਇਹਨਾਂ ਨੇ ਬਦਮਾਸ਼ੀ ਕੀਤੀ ਉਦਣ, ਤੁਹਾਨੂੰ ਪਤਾ ਕਿ ਜੋ ਉੱਥੇ ਪਟਿਆਲੇ ਬੋਲ ਕੇ ਆਇਆ ਇਹਨਾਂ ਦਾ ਇੰਸਪੈਕਟਰ ਤੇ ਜਿਹੜਾ ਸਬ ਇੰਸਪੈਕਟਰ ਸੀਗਾ, ਹਾਂ, ਉਹ ਵੀਡੀਓ, ਹਾਂ, I T ਜਿਹੜੀ ਹੈਗੀ ਆ ਸੜਸਠ ਦੇ ਅੰਡਰ ਕਹਿੰਦੇ ਅਸੀਂ ਤੈਨੂੰ ਅਰੈਸਟ ਕਰਨਾ ਆ, ਅਰੈਸਟ ਵਾਰੰਟ ਵੀ ਨਹੀਂ ਦੱਸਿਆ।
ਹਾਂਜੀ ਵੀਡੀਓ ਜਾਰੀ ਹੋਈ ਸੀ। ਹੂੰ।
ਇੱਥੇ ਆਣ ਕੇ ਜਿਹੜਾ ਆਪਣੀ ਬੀਐਨਐਸ ਜਿਹੜਾ ਹੈਗਾ, ਉਹਦੀ ਆਈਪੀਸੀ ਇੱਕ ਸੌ ਇੱਕ ਸੌ ਛਿਆਨਵੇਂ ਇੱਕ ਸੌ ਛਿਆਨਵੇਂ ਤੇ ਕੁਝ ਦੋ ਸੌ ਕੁਛ ਹੈਗੀ ਆ, ਉਹਦੇ ਅੰਡਰ ਕੀਤਾ।
ਹੂੰ
ਤੇ ਉਹਨੇ ਕਿਹਾ ਕੀ ਤੁਹਾਨੂੰ?
ਹੂੰ
ਤੁਸੀਂ ਤੁਸੀਂ ਇਹਨਾਂ ਇਹਨਾਂ ਨੂੰ ਕਹੋ, ਹੁਣ ਤੁਸੀਂ ਗੱਲ ਸ਼ੁਰੂ ਕਰ ਹੀ ਲਈ ਹੈ ਤਾਂ ਮੈਂ ਮੈਂ ਇਹ ਗੱਲ ਜਿਹੜੀ ਕਹਿ ਦੇਵਾਂ ਕਿ ਜੋ ਇਹਨਾਂ ਦੇ ਅ, ਸੌਰਵ ਭਾਰਦਵਾਜ ਨੇ ਦਿੱਲੀ ਦੇ ਵਿੱਚ ਕਿਹਾ ਕਿ ਇਹ ਜਿਹੜਾ ਅ- ਅਖੌਤੀ ਆਰੋਪੀ ਰਾਮ ਕੇਜਰੀਵਾਲ ਹੈਗਾ, ਉਹਦੀਆਂ ਖਡਾਵਾਂ ਰਾਜ ਕਰਨਗੀਆਂ।
ਹੂੰ ਹੂੰ
ਆਤਸ਼ੀ ਮਾਰਲੇਨਾ ਨੂੰ ਜਿੱਦਣ ਇਹਨਾਂ ਨੇ ਕਿਹਾ ਕਿ ਅਸੀਂ ਬਣਾਉਣਾ ਚਾਹੀਦਾ, ਕਹਿੰਦੇ ਸੀ ਉਹਦੀਆਂ ਖਡਾਵਾਂ।
ਹੂੰ
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਵਾਸਤੇ ਕਿ ਉਹ ਲੋਕਤੰਤਰ ਖਿਡਾਵਾਂ ਨਾਲ ਹੁੰਦਾ ਹੈ? ਜਾਂ ਕਿਸੇ ਧਰਮ ਦੇ ਵਿੱਚ ਤੁਸੀਂ ਜਿਹੜੇ ਬਹੁਤ ਜ਼ਿਆਦਾ ਰਿਸਪੈਕਟੇਬਲ ਬੰਦੇ, ਤੁਸੀਂ ਤੇ ਚੋਰ ਹੈਗੇ ਹੋ, ਤੁਹਾਨੂੰ ਤਾਂ ਫੜ ਕੇ ਅੰਦਰ ਤੇ ਅੰਦਰ ਦਿੱਤਾ ਹੋਇਆ ਸੀ। ਛੇ ਛੇ ਮਹੀਨੇ, ਦੋ ਦੋ ਸਾਲ ਤੁਹਾਡੀਆਂ ਜ਼ਮਾਨਤਾਂ ਨਹੀਂ ਹੋਈਆਂ। ਫਿਰ ਆਹੀ ਜਿਹੜੇ ਦੋ ਬੰਦੇ ਸੀਗੇ, ਸਤਿੰਦਰ ਜੈਨ ਐਂਡ ਸਿਸੋਦੀਆ, ਦੋ ਦੋ, ਇੱਕ ਤਾਂ ਅਜੇ ਵੀ ਅੰਦਰ ਹੈ, ਇੱਕ ਦੋ ਸਾਲ ਬਾਅਦ ਬਾਹਰ ਆ ਗਿਆ। ਇਹਨਾਂ ਨੂੰ ਮਾਡਰਨ ਡੇ ਭਗਤ ਸਿੰਘ ਕਹਿੰਦੇ ਸੀ। ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਹੈਗੀ ਆ ਉਹ ਅਪਮਾਨ ਨਹੀਂ ਕੀਤਾ ਇਹਨਾਂ ਨੇ? ਮਾਲੀ ਦੇ ਤੁਸੀਂ ਤੁਸੀਂ ਜਿਹੜਾ ਹੈਗਾ ਕੇਸ ਦਰਜ ਕੀਤਾ, ਇਹਨਾਂ ਦੇ ਇਹਨਾਂ ਦੇ ਕੇਸ ਕੇਸ ਕਿਉਂ ਨਹੀਂ ਦਰਜ ਕਰਦੇ? ਇਸ ਕਰਕੇ ਕਮਲਜੀਤ ਜੀ, ਇਹ ਲੋਕ ਜਿਹੜੇ ਹੈਗੇ ਨੇ, ਇਹ ਲੋਕ ਹਿੱਤ 'ਚ ਨਹੀਂ ਕਰਦੇ, ਇਸ ਕਰਕੇ ਇਹਨਾਂ ਨੂੰ ਠੱਗ ਕਹਿਣਾ ਪੈਂਦਾ ਹੈ। ਵੈਸੇ ਮੈਨੂੰ ਕੋਈ ਕੋਈ ਮੇਰੀ ਇਹਨਾਂ ਨਾਲ ਪਰਸਨਲ ਦੁਸ਼ਮਣੀ ਨਹੀਂ ਹੈ। ਮੇਰੀ ਦੁਸ਼ਮਣੀ ਜਿਹੜੀ ਹੈਗੀ ਆ ਉਹ ਪਾਲਿਸੀ ਨਾਲ ਹੈ। ਪਾਲਿਸੀ ਅਗਰ ਇਹ ਕਰਦੇ ਤੇ ਸਾਨੂੰ ਕੀ, ਕਿਉਂਕਿ ਦੂਜਿਆਂ ਨੂੰ ਤਾਂ ਆਪਾਂ ਪਹਿਲਾਂ ਹੀ ਠੱਗ ਕਹਿੰਦੇ ਸੀ, ਤੇ ਇਹਨਾਂ ਨੇ ਹੁਣ ਧੱਕੇ ਨਾਲ ਆਪਣੇ ਆਪ ਨੂੰ ਕਹਾ ਲਿਆ। ਇਸੇ ਕਰਕੇ ਲੋਕ ਵਿਚਾਰੇ ਹੁਣ ਫਸ ਗਏ। ਮੈਂ ਵੀ ਮੈਂ ਵੀ ਵਿੱਚ ਹੀ ਹਾਂ, ਕਿਉਂਕਿ ਮੈਂ ਵੀ ਵੋਟ ਇਹਨਾਂ ਨੂੰ ਪਾਈ ਹੋਈ ਹੈ। ਮੈਨੂੰ ਕੋਈ ਬਹੁਤੀ ਹੈਜੀਟੇਸ਼ਨ ਵੀ ਹੈ ਨਹੀਂ। ਲੋਕ ਵੋਟ ਪਾਈ ਹੈ, ਇਹਨਾਂ ਦੀ ਸਪੋਰਟ ਵੀ ਕੀਤੀ ਹੈ, ਇਹਨਾਂ ਦੀ ਤਾਂ ਬਹੁਤ ਜ਼ਿਆਦਾ ਸਪੋਰਟ ਕੀਤੀ ਹੋਈ ਹੈ ਸੀ ਅੰਦਰ ਜਾ ਕੇ। ਸਾਨੂੰ ਇਹ ਸੀਗਾ ਵੀ ਸ਼ਾਇਦ ਥੋੜਾ ਜਿਹਾ ਚੇਂਜ ਹੋ ਜਾਵੇ, ਹੈ ਨਾ, ਪਰ ਇਹ ਇਹ ਤਾਂ ਉਹਨਾਂ ਤੋਂ ਕਿਤੇ ਜ਼ਿਆਦਾ ਅੱਗੇ ਨਿਕਲੇ।
ਹੂੰ ਜਾਂਦੇ ਜਾਂਦੇ ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਕਾਸਟ ਦੇ ਆਧਾਰ ਤੇ ਵੀ ਇਹ ਸਕੀਮ ਜਿਹੜੀ ਪ੍ਰੋਵਾਈਡ ਕਰਾਈ ਜਾਂਦੀ ਸੀ, ਕੀ ਪੰਜਾਬ ਦੇ ਵਿੱਚ ਵੀ ਹੈ ਕੁਝ ਐਸਸੀ, ਬੀਸੀ ਜਾਂ ਜਨਰਲ ਕੈਟਾਗਰੀ?
ਜੋ ਜੋ ਕਾਰਡ ਸੈਂਟਰ ਗਵਰਨਮੈਂਟ ਦੇ ਅੰਡਰ ਨੇ, ਉਹ ਜਿਹੜਾ ਦੋ ਹਜ਼ਾਰ ਗਿਆਰਾਂ ਦਾ ਕਾਸਟ ਸੈਂਸਸ ਸੀ ਉਹਦੇ ਅੰਡਰ ਬਣੇ ਹੋਏ ਆ। ਜਿਹੜੇ ਇਹਨਾਂ ਦੀਆਂ ਜਿੰਨੀਆਂ ਫੈਮਿਲੀਜ਼ ਜਿੰਨੀਆਂ ਵੀ ਕਵਰਡ ਹੈਗੀਆਂ ਨੇ, ਜਿਵੇਂ ਹੁਣ ਇਹ ਛੱਬੀ ਸਤਾਈ ਲੱਖ ਫੈਮਿਲੀਜ਼ ਦੀ ਗੱਲ ਕਰ ਰਹੇ ਆ, ਚਲੋ ਜਿੰਨੀਆਂ ਵੀ ਹੈਗੀਆਂ ਨੇ, ਲੇਕਿਨ ਉਹ ਕਾਸਟ ਬੇਸਡ ਨਹੀਂ ਹੈ।
ਜਨਰਲ ਕੈਟਾਗਰੀ, ਮਤਲਬ ਸਾਰੀਆਂ ਕੈਟਾਗਰੀ ਉਹਦੇ ਵਿੱਚ।
ਜੇ ਜੇ ਫਾਰਮ ਜੇ ਫਾਰਮ ਤਾਂ ਹੈ ਹੀ ਜ਼ਿਮੀਂਦਾਰਾਂ ਕੋਲ ਬਹੁਤੀ ਗੱਲ। ਸੋ ਇਸ ਕਰਕੇ ਇੱਕ ਤਾਂ ਜੇ ਫਾਰਮ ਹੋ ਗਿਆ, ਰਾਸ਼ਨ ਬਲੂ ਰਾਸ਼ਨ ਕਾਰਡ ਜਿਹੜੇ ਹੈਗੇ ਨੇ ਉਹ ਜ਼ਰੂਰ ਆਪਾਂ ਕਹਿੰਦੇ ਹਾਂ ਇਕਨੋਮਿਕਲੀ ਵੀਕਰ ਜਾਂ ਕਾਸਟ ਬੇਸਡ ਹੈਗੇ ਆ। ਇਸੇ ਤਰ੍ਹਾਂ ਥਰਡ ਤੁਹਾਡੇ ਜਿਹੜੇ ਹੈਗੇ ਛੋਟੇ ਉਹ ਜਿਹੜੇ ਠੇਕੇਦਾਰ ਹੋ ਗਏ ਜਾਂ ਰਜਿਸਟਰਡ ਲੇਬਰ ਹੋ ਗਈ, ਇਹ ਚਾਰ ਪੰਜ ਕੈਟਾਗਰੀਜ਼ ਨੇ ਜਿਹੜੀਆਂ ਉਹਦੇ 'ਚ। ਸੋ ਪੰਜਾਬ ਦਾ ਇਹਨਾਂ ਵਾਲਾ ਇਹ ਵਾਲਾ ਪਾਰਟ ਕਾਸਟ ਬੇਸਡ ਨਹੀਂ ਹੈ, ਕਿਉਂਕਿ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਸਾਰੀਆਂ ਫੈਮਿਲੀਜ਼ ਕਵਰ ਕਰਾਂਗੇ।
ਠੀਕ ਹੈ।
ਉਹ ਨਹੀਂ ਕੀਤੀਆਂ, ਉਹ ਇੱਕ ਵੱਖਰਾ ਇਸ਼ੂ ਹੈ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ sir.
Thank you.
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਆਯੁਸ਼ਮਾਨ ਯੋਜਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਰੌਲਾ ਚੱਲ ਰਿਹਾ ਹੈ ਪ੍ਰਾਈਵੇਟ ਹਸਪੀਟਲ ਐਸੋਸੀਏਸ਼ਨ ਤੇ ਸਰਕਾਰ ਦੇ ਵਿਚਾਲੇ। ਹਾਲਾਂਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਜਿਹੜੀ ਪ੍ਰਾਈਵੇਟ ਹਸਪੀਟਲ ਐਸੋਸੀਏਸ਼ਨ ਹੈ, ਉਹਨਾਂ ਦੇ ਵਿੱਚ ਮੀਟਿੰਗਸ ਚੱਲ ਰਹੀਆਂ ਨੇ। ਦੇਖੋ ਅੱਗੇ ਕੀ ਸਿੱਟੇ ਨਿਕਲਦੇ ਨੇ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.